ਸਰਕਾਰੀ ਬੈਠਕਾਂ ਦਾ ਦੌਰ ਤਾਂ ਤੇਜ਼ੀ ਫੜ ਗਿਆ, ਹੁਣ ਅਫਸਰਾਂ ਦੀ ਬੈਠਕਾਂ ਦਾ ਦੌਰ ਵੀ ਤੇਜ਼ੀ ਫੜ ਗਿਆ, ਤੇ ਪਰ ਕੀ ਸਰਕਾਰ ਦੀ ਕੋਈ ਅਜਿਹੀ ਵਿਉਂਤਬੰਦੀ ਹੈ ਜਿਹੜੀ ਧਰਤੀ ਤੇ ਦਿਖਣ ਲੱਗੇ ਕਿ ਸਰਕਾਰ ਕੰਮ ਕਰ ਰਹੀ ਹੈ, ਕਿ ਇਸ਼ਤਿਹਾਰ ਦੇ ਰੂਪ 'ਚ ਪ੍ਰਗਟ ਹੋਊਗੀ ਜੀ ਸਰਕਾਰ?
ਇਸ਼ਤਿਹਾਰਾਂ ਨਾਲ ਤਾਂ ਪਿਆਰ ਹੈ ਖੈਰ ਸਰਕਾਰ ਨੂੰ ਸ਼ੁਰੂ ਤੋਂ ਲੈ ਕੇ, ਇਸ਼ਤਿਹਾਰਬਾਜ਼ੀ ਤੇ ਬਹੁਤ ਪੈਸੇ ਖਰਚ, ਇਕੱਲਾ ਇੱਥੇ ਨਹੀਂ, ਆਮ ਆਦਮੀ ਪਾਰਟੀ ਦਿੱਲੀ ਸੀ, ਉਹ ਵੀ ਕਈ ਕੇਸ ਇਸ਼ਤਿਹਾਰਾਂ ਕਰਕੇ ਹੀ ਅਦਾਲਤਾਂ ਤੱਕ ਗਏ ਕਿ ਇੰਨੇ ਪੈਸੇ ਕੀ ਕਰਨੇ ਸੀ ਖਰਚ ਕੇ, ਤੇ ਸਾਡੇ ਵਾਲੇ ਵੀ ਖਰਚਦੇ ਨੇ। ਕੋਈ ਕਹਿੰਦਾ ਸਾਢੇ ਸੱਤ ਸੌ ਕਰੋੜ ਐਡਵਰਟਾਈਜ਼ਮੈਂਟ ਲਈ ਰੱਖਿਆ ਸਾਲਾਨਾ, ਕੋਈ ਕਿੰਨੇ ਕੋਈ ਕਿੰਨੇ, ਹਜੇ ਤੱਕ ਸਾਹਮਣੇ ਨਹੀਂ ਆਈ ਉਹ ਗੱਲ। ਪਰ ਜਿਹੜਾ ਇਹ ਖਾਸ ਤੌਰ ਦੇ ਉੱਤੇ ਹੁਣ ਦਾ ਮਾਹੌਲ ਹੈ, ਜਿੱਥੇ ਹੜ੍ਹਾਂ ਦੀ ਗੱਲ ਹੋ ਰਹੀ ਹੈ, ਜਿੱਥੇ ਸਰਕਾਰ ਨੇ ਇੱਕ ਸੁਸਾਇਟੀ ਬਣਾਤੀ, ਪੀਐਮ ਕੇਅਰ ਫੰਡ ਹੈ ਉਧਰ, ਤੇ ਇੱਕ ਇੱਧਰ ਪੰਜਾਬ ਸਰਕਾਰ ਦੀ ਸੁਸਾਇਟੀ ਬਣ ਗਈ ਜਿਹੜੀ ਰੰਗਲਾ ਪੰਜਾਬ ਸੁਸਾਇਟੀ, ਜਿਹਦੇ ਚ ਫੰਡ ਪਾਉਣ ਲਈ ਕਿਹਾ ਗਿਆ। ਸਰਕਾਰ ਨੇ ਅੱਜ ਇੱਕ ਜਾਰੀ ਵੀ ਕੀਤਾ ਇੱਕ ਛੋਟਾ ਜਿਹਾ ਬਿਆਨ ਕਹੋ ਉਹਨੂੰ ਜੋ ਜਾਂ ਟਵੀਟ, ਕਿ ਜੀ ਪਹਿਲੇ ਇੱਕ ਹਜ਼ਾਰ ਦਾਨੀ ਦਾ ਸਵਾਗਤ ਹੈ। ਇੱਕ ਹਜ਼ਾਰ ਦਾਨੀ ਮਤਲਬ ਕਿਸ ਜੰਗੀ ਪੱਧਰ ਤੇ ਸਟਾਰਟ ਕਰਤਾ ਕੰਮ, ਇਹ ਵੀ ਇੱਕ ਗੱਲ ਹੈ ਨਾ ਕਿ ਸਵੇਰ ਤੋਂ ਜੇ ਚੀਫ ਮਿਨਿਸਟਰ ਟੈਲੀਫੋਨ ਕਰਨ ਬੈਠਣਗੇ ਆਪ ਤੇ ਮੰਤਰੀ ਐਮਐਲਏ ਸਭ ਲਾਤੇ ਇਸ ਕੰਮ ਦੇ ਲਈ, ਤਾਂ ਕੋਈ ਤਾਂ ਉਧਰ ਤਾਂ ਥੋੜਾ ਬਹੁਤ ਗੱਲ ਹੋਣੀ ਹੋਆ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਹੁਣ ਜੇ ਉਹ ਆਪ ਕਰਨਗੇ ਤਾਂ ਕੌਣ ਜਵਾਬ ਦੇਊਗਾ? ਥੋੜਾ ਬਹੁਤ ਤਾਂ ਦੇਣਾ ਹੀ ਪਊਗਾ, ਨਹੀਂ ਤਾਂ ਕੱਲ ਨੂੰ ਹੋਰ ਵੀ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਬੰਦਿਆਂ ਦੇ ਕੰਮਾਂ 'ਚ ਹੁੰਦੀਆਂ ਨੇ ਤੇ ਉਹ ਵੀ ਦੇਖਦੇ ਨੇ ਲੋਕ ਕਿਸੇ ਨਾ ਕਿਸੇ ਰੂਪ ਦੇ ਵਿੱਚ। ਪਰ ਹੁਣ ਚੀਫ ਸੈਕਟਰੀ ਨੇ ਵੀ ਮੀਟਿੰਗ ਲਈ ਹੈ ਇਹ ਸਾਰੇ ਮਾਮਲੇ 'ਚ, ਇਹਨੂੰ ਐਗਜ਼ੀਕਿਊਟ ਕਿਵੇਂ ਕਰਨਾ ਹੈ, ਮਤਲਬ ਇੰਪਲੀਮੈਂਟ ਕਰਕੇ ਬਾਕੀ ਦੀਆਂ ਚੀਜ਼ਾਂ, ਅਫਸਰਾਂ ਦੀਆਂ ਡਿਊਟੀਆਂ ਔਰ ਕਿਵੇਂ ਟੇਕ ਅਪ ਕਰਨਾ ਹੈ। ਸਭ ਤੋਂ ਬੜਾ ਸਵਾਲ ਇਹ ਪੈਦਾ ਹੁੰਦਾ ਕਿ ਗਵਰਨਮੈਂਟ ਆਫ ਇੰਡੀਆ ਔਰ punjab government ਆਪਸ 'ਚ ਜਿਵੇਂ ਤਾਲਮੇਲ ਦੀ ਬਜਾਏ ਇੱਕ ਦੂਜੇ ਨਾਲ ਜਿਵੇਂ ਵਿਰੋਧੀ ਕੈਂਪਾਂ 'ਚ ਖੜੀਆਂ ਦਿਖਾਈ ਦਿੰਦੀਆਂ ਨੇ। ਕਿਉਂਕਿ ਤੁਸੀਂ ਦੇਖੋ ਕਿ ਜਿਹੜੇ ਬੰਦੇ ਪੰਜਾਬ ਨਾਲ ਵੀ ਰਿਲੇਟਡ ਨੇ, ਜਿਹੜੇ ਜੇ ਸਪੋਜ਼ ਕਰੋ ਮੈਂ ਇੱਕ ਇੱਕ ਐਮਪੀ ਰਾਜ ਸਭਾ ਅਮੀਰ ਆਦਮੀ bjp ਨਾਲ ਰਿਲੇਟਡ ਨੇ ਪੰਜਾਬ ਤੋਂ, ਉਹਨਾਂ ਨੇ ਇੱਥੇ ਲਈ ਫੰਡ ਆਪਣੇ ਵੱਲੋਂ ਪੰਜਾਬ ਲਈ ਕੋਈ ਅਨਾਉਂਸ ਨਹੀਂ ਕੀਤਾ। ਇਹਦਾ ਮਤਲਬ ਉਹ ਦਿੱਲੀ ਪ੍ਰਾਈਮ ਮਿਨਿਸਟਰ ਲਈ ਫੰਡ 'ਚ ਜਾਣਗੇ, ਫਿਰ ਉਹਦੇ ਰਾਹੀਂ ਆਏਗਾ। ਪੰਜਾਬ ਅਲੱਗ-ਅਲੱਗ ਟਾਈਪ ਦੀ, ਪੰਜਾਬ ਵਾਲੇ ਕਹਿੰਦੇ ਨੇ ਤੁਸੀਂ ਇੱਥੇ ਦੇ ਦਿਓ ਜੇਕਰ ਆਪਾਂ ਗੱਲ ਕਰਨੀ ਹੋਵੇ ਤਾਂ। ਦੂਜੇ ਪਾਸੇ ਕਿਤੇ ਕਿਤੇ ਛਣ ਛਣ ਕੇ ਕੋਈ ਗੱਲ ਆ ਜਾਂਦੀ ਹੈ। ਸਪੋਜ਼ ਕਰੋ ਹੁਣ ਇੱਕ ਗੱਲ ਆਈ ਹੈ ਜੀ ਕਿ ਗਵਰਨਮੈਂਟ ਆਫ ਇੰਡੀਆ ਨੇ ਹੱਥ ਅੱਗੇ ਵਧਾਇਆ। ਕੀ ਹੱਥ ਅੱਗੇ ਵਧਾਇਆ ਜੀ? ਤਿੰਨ ਕੈਟਾਗਰੀਆਂ ਨੇ ਜਿਹਦੇ ਚ ਈਵਨ ਡਿਜ਼ਾਸਟਰ ਮੈਨੇਜਮੈਂਟ ਦੀਆਂ ਉਹ ਕੋਈ ਕੈਟਾਗਰੀਆਂ ਨਹੀਂ ਹੈ। ਡਿਜ਼ਾਸਟਰ ਲੈਵਲ ਤੇ ਕੇਵਲ ਦੋ ਹੀ ਗੱਲਾਂ ਨੇ, ਸਟੇਟ ਡਿਜ਼ਾਸਟਰ ਰਿਸਪੌਂਸ ਫੰਡ ਹੈ ਤੇ ਨੈਸ਼ਨਲ ਡਿਜ਼ਾਸਟਰ ਹੈ। ਕੀ ਕਿ ਐਡੇ ਵੱਡੇ ਨੁਕਸਾਨ ਨੂੰ ਤੁਸੀਂ ਨੈਸ਼ਨਲ ਡਿਜ਼ਾਸਟਰ ਦੇ ਵਿੱਚ ਨੋਮੀਨੇਟ ਨੋਟੀਫਾਈ ਨਹੀਂ ਕਰ ਸਕਦੇ ਜਾਂ ਕਿਉਂ ਨਹੀਂ ਕਰ ਸਕਦੇ, ਇਹਦੀ ਵਿਆਖਿਆ ਵੀ ਦਿੱਤੀ ਜਾ ਸਕਦੀ ਹੈ, ਲੋਕਾਂ ਨੂੰ ਸਮਝਾਇਆ ਜਾ ਸਕਦਾ ਵੀ ਅਜੇ ਐਵੇਂ ਨਹੀਂ ਆਇਆ, ਇੰਨਾ ਨਹੀਂ ਹੁੰਦਾ, ਕਿੰਨੀਆਂ ਮੌਤਾਂ ਹੋਣੀਆਂ ਚਾਹੀਦੀਆਂ ਨੇ ਉਹਦੇ 'ਚ, ਕਿੰਨੇ ਪਸ਼ੂ ਮਰਨੇ ਚਾਹੀਦੇ ਨੇ, ਕਿੰਨੀ ਫਸਲ ਮਰਨੀ ਚਾਹੀਦੀ ਹੈ, ਕਦੋਂ ਹੁੰਦਾ ਹੈ ਉਹ, ਕਿਹਨੂੰ ਕਿਹਾ ਜਾਂਦਾ ਹੈ, ਜਾਂ ਤਾਂ ਤੁਸੀਂ ਇਹ ਗੱਲ ਕਰੋ।
ਹੁਣ ਜਿਹੜੀ ਇਹ ਗੱਲ ਆਈ ਹੈ ਇੱਕ ਕਿ ਤੁਸੀਂ ਸ਼ਬਦਾਂ ਦੇ ਨਾਲ ਕਰਤਾ ਸਵੀਅਰ ਫਲੱਡਿੰਗ ਨੂੰ ਅਸੀਂ ਪ੍ਰਵਾਨ ਕਰ ਲਿਆ। ਇਹ ਐਕਚੁਅਲੀ ਆਰਬੀਆਈ ਗਾਈਡਲਾਈਨਜ਼, ਆਰਬੀਆਈ guidelines ਅਲੱਗ ਨੇ, ਡਿਜ਼ਾਸਟਰ ਮੈਨੇਜਮੈਂਟ ਹੁੰਦਾ। ਆਰਬੀਆਈ ਗਾਈਡਲਾਈਨ L one, L two, L three ਤਿੰਨ ਚੀਜ਼ਾਂ ਹੁੰਦੀਆਂ ਨੇ। ਐਲ ਥ੍ਰੀ ਸਵੀਅਰ ਚ ਆਉਂਦਾ ਤੇ ਉਦੋਂ ਪਹਿਲਾਂ ਮਤਲਬ ਘੱਟ, ਉਦੋਂ ਸੰਕਟ, ਉਦੋਂ ਪਹਿਲਾਂ ਵਾਲਾ ਕਹਿ ਦੋ ਨਾਰਮਲ ਫਲੱਡਿੰਗ ਚ ਆਉਂਦਾ, ਜਾਂ ਜਿਸ ਲੈਵਲ ਦੀ ਤੁਸੀਂ ਗੱਲ ਕਰਦੇ। ਇਹਦੇ ਲਈ ਕੇਵਲ ਇੱਕ ਫਾਇਦਾ ਕੇਵਲ ਓਨਾ ਹੀ ਹੋਣਾ, ਜਿਹੜਾ ਪੰਜ ਸੌ ਪਚਾਨਵੇਂ ਕਰੋੜ ਦਾ ਪੰਜਾਹ ਸਾਲਾਂ ਲਈ ਲੋਨ ਮਿਲ ਗਿਆ, ਇੱਕ ਤਾਂ ਮਿਲ ਜਾਣਾ ਜੇ ਜੇ ਚਾਹਣਗੇ। ਉਹ ਲੋਨ ਹੈ, ਗ੍ਰਾਂਟ ਨਹੀਂ ਹੈ। ਉਹ ਲੋਨ ਟਾਈਡ ਹੈ। ਲੋਨ ਉਹ ਕੇਵਲ ਤੇ ਕੇਵਲ ਜਿਹਨੂੰ ਕੈਪੀਟਲ ਇਨਵੈਸਟਮੈਂਟ ਆਪਾਂ ਕਹਿੰਦੇ ਆ, ਉਹਦੇ ਲਈ ਹੈ। ਉਹ ਮੱਝ ਮਰੀ ਦਾ, ਮੁਰਗੀ ਮਰੀ ਦਾ, ਬਾਕੀ ਦਾ ਇਹਦੇ ਲਈ ਨਹੀਂ ਹੈ। ਉਹ ਕੇਵਲ ਇਨਫਰਾਸਟ੍ਰਕਚਰ ਲੋਨ ਹੈ, ਉਹ ਵੀ ਜਿੱਥੇ ਤੁਸੀਂ ਕਰਨਾ ਉਹਦੇ ਲਈ ਤੁਸੀਂ ਸੜਕਾਂ ਜਿਹੜੀਆਂ ਟੁੱਟ ਗਈਆਂ ਉਹ ਬਣਾ ਸਕਦੇ ਹੋ, ਸਕੂਲ ਕੋਈ ਢਹਿ ਗਿਆ ਉਹ ਬਣਾ ਸਕਦੇ ਹੋ, ਮਤਲਬ ਉਹ ਉੱਥੇ ਹੀ ਖਰਚ ਹੋਣਾ ਹੈ। ਉਹ ਲੋਨ ਲੈ ਕੇ ਵੀ ਤੁਹਾਡੇ ਤੇ ਇੱਕ ਪਾਬੰਦੀ ਹੈ, ਪੰਜਾਬ ਸਰਕਾਰ ਆਪਣੇ ਤਰੀਕੇ ਨਾਲ ਨਹੀਂ ਕਰ ਸਕਦੀ, ਉਹਦਾ ਇੱਕ ਦਾਇਰਾ ਹੈ ਲੋਨ ਦਾ, ਤੁਸੀਂ ਜੇ ਲੈ ਕੇ ਵੀ ਗੱਲ ਕਰੋਗੇ। ਤੇ ਦੂਜੀ ਗੱਲ, ਇੱਕ ਉਹਦੇ ਨਾਲ ਫਾਇਦਾ ਇੰਨਾ ਕੁ ਜ਼ਰੂਰ ਹੋ ਜਾਏਗਾ, ਜਿਵੇਂ ਭਗਵੰਤ ਮਾਨ ਉਹਨਾਂ ਨੇ ਉਦੋਂ ਅਨਾਉਂਸ ਕੀਤਾ ਹੈ ਕਿ ਜੀ ਕੋਆਪਰੇਟਿਵ ਬੈਂਕਾਂ ਦਾ ਜਿਹੜਾ ਲੋਨ ਹੈ ਤੇ ਸੁਸਾਇਟੀਆਂ ਦਾ, ਇਹ ਛੇ ਮਹੀਨੇ ਲਈ ਅਸੀਂ ਅੱਗੇ ਪਾਉਂਦੇ ਹਾਂ, ਉਹਦਾ ਵਿਆਜ ਵੀ ਤੇ ਕਿਸ਼ਤ ਵੀ ਤੁਹਾਡੇ ਤੋਂ ਨਹੀਂ ਲਈ ਜਾਏਗੀ। ਇਹ ਸਵੀਅਰ ਫਲੱਡਿੰਗ ਦੇ ਵਿੱਚ ਆਟੋਮੈਟਿਕਲੀ ਆਰਬੀਆਈ ਦੀ ਗਾਈਡਲਾਈਨ ਹੈ ਕਿ ਨਾ ਕੇਵਲ ਕੋਆਪਰੇਟਿਵ, ਬਾਕੀ ਬੈਂਕਾਂ ਦਾ ਲੋਨ ਵੀ ਛੇ ਮਹੀਨੇ ਲਈ ਅੱਗੇ ਪੈ ਜਾਏਗਾ ਉਹਨਾਂ ਕਿਸਾਨਾਂ ਦਾ ਜਿਹੜੇ ਥਾਂ ਤੇ ਫਲੱਡਿੰਗ ਹੋ ਰਹੀ ਹੈ, ਜਿਹੜੇ ਵੀ ਮਾਮਲੇ ਦੇ ਵਿੱਚ। ਕੇਵਲ ਇੰਨਾ ਕੁ ਉਹਦੇ ਨਾਲ ਫਰਕ ਪਏਗਾ। ਹਾਂ, ਜਾਂ ਗਵਰਨਮੈਂਟ ਆਫ ਇੰਡੀਆ ਦੇ ਮਨ ਮਿਹਰ ਪੈ ਜੇ, ਉਹ ਕੋਈ ਹੋਰ ਪੈਸਾ ਵੀ ਦੇ ਦੇ ਆਪਣੇ ਵੱਲੋਂ ਥੋੜਾ ਬਹੁਤ, ਪਰ ਉਹ ਪਾਬੰਦ ਨਹੀਂ ਹੈ ਕੇਵਲ ਇਹਦੇ ਕਰਕੇ ਵੀ ਇਹਦੇ ਇਹ ਰੋਕਦਾ ਸੀ ਜਾਂ ਬਾਕੀ ਰੋਕਦਾ ਸੀ। ਇਹਦੇ ਨਾਲ ਕੋਈ ਨਾਰਮ ਨਹੀਂ ਬਦਲ ਜਾਣਗੇ। ਜਿਵੇਂ ਸਪੋਜ਼ ਕਰੋ ਇੱਕ ਨਾਰਮ ਦਾ ਸਵਾਲ ਹੈ, ਨੈਸ਼ਨਲ ਡਿਜ਼ਾਸਟਰ ਰਿਲੀਫ ਫੰਡ ਹੈ ਜਾਂ ਜਿਹੜਾ ਰਿਸਪਾਂਸ ਫੰਡ ਜਾਂ ਸਟੇਟ ਡਿਜ਼ਾਸਟਰ ਵਾਲਾ ਹੈ, ਕਿ ਜਿੰਨਾ ਕਿਸਾਨਾਂ ਨੂੰ ਇਹ ਕਹਿੰਦੇ ਨੇ ਵੀਹ ਹਜ਼ਾਰ ਰੁਪਈਆ ਪਰ ਏਕੜ ਦੇਣਾ ਹੈ, ਉਹ ਕੇਵਲ ਪੰਜ ਏਕੜ ਤੱਕ ਮਿਲੂਗਾ। ਕਿਸੇ ਦੇ ਛੇ ਏਕੜ ਮਰ ਗਏ, ਸੱਤ ਮਰ ਗਏ, ਨੌ ਮਰ ਗਏ, ਦਸ ਮਰ ਗਏ, ਇਦੋਂ ਉੱਪਰ ਨਹੀਂ ਮਿਲੂਗਾ। ਉਹਦੀ ਲਿਮਟ ਹੈ, ਕੈਪ ਹੈ। ਇਹ ਲੋਕਾਂ ਨੂੰ ਕਲੀਅਰ ਹੋਣਾ ਚਾਹੀਦਾ। ਜਿੰਨੀ ਵੀ ਟੋਟਲ ਮਰ ਗਈ ਉਹਦੇ ਚੋਂ ਕਿੰਨੀ ਨਿਕਲ ਜਾਣੀ ਹੈ। ਅਸੀਂ ਕਹੀ ਜਾਂਦੇ ਚਾਰ ਲੱਖ ਡੁੱਬ ਗਈ, ਪੰਜ ਲੱਖ, ਉਹ ਪੰਜ ਲੱਖ ਨਹੀਂ। ਜੇ ਕਿਸੇ ਦੇ ਤੀਹ ਏਕੜ, ਵੀਹ ਏਕੜ, ਚਾਲੀ ਏਕੜ, ਦਸ ਏਕੜ, ਪੰਜ ਸੱਤ ਏਕੜ ਬਾਕੀ ਮਿਲ ਗਏ, ਤਾਂ ਉਹਨੂੰ ਪੰਜ ਏਕੜ ਤੱਕ ਦੀ ਸੀਮਾ ਕਰ ਲਓ, ਉਹਦੇ ਤੱਕ ਹੀ ਮਿਲਣਾ, ਉਹ ਬਾਕੀਆਂ ਨੂੰ ਨਹੀਂ ਮਿਲਣਾ। ਇਸੇ ਕਰਕੇ ਇਹ ਗੱਲ ਸੀਗੀ ਕਿ ਕੀ ਇਹ ਕੈਪ ਟੁੱਟੇਗਾ? ਸੁਖਬੀਰ ਸਿੰਘ ਬਾਦਲ ਨੇ ਵੀ ਕੱਲ੍ਹ ਇੱਕ ਚਿੱਠੀ ਲਿਖੀ ਸੀ, ਆਪਣੇ ਸਾਹਮਣੇ ਦੇਖਿਆ ਜੇਕਰ ਵੀ ਇਹਨੂੰ ਕੈਪ ਨੂੰ ਤੋੜੋ ਘੱਟੋ ਘੱਟ। ਅੱਜ ਤੱਕ ਟੁੱਟਿਆ ਨਹੀਂ, ਉਹਦੀਆਂ ਗਾਈਡਲਾਈਨ ਦੇ ਵਿੱਚ ਨਹੀਂ। ਜੇ ਉਹਦਾ ਰੀਅਲ ਨੁਕਸਾਨ ਹੋਇਆ, ਤੁਸੀਂ ਰੀਅਲ ਚੈੱਕ ਕਰਾਉਣਾ ਪਟਵਾਰੀਆਂ ਤੋਂ, ਤਾਂ ਤੁਸੀਂ ਤੁਸੀਂ ਨੁਕਸਾਨ ਦੀ ਭਰਪਾਈ ਕਰੋਗੇ, ਨਹੀਂ ਤਾਂ ਨਹੀਂ ਕਰੋਗੇ। ਇੰਨੀ ਉਹ ਗੱਲ ਹੈ ਨਾ ਉਹਦੇ 'ਚ। ਹੁਣ ਕਿਸੇ ਨੇ ਸ਼ਾਮਲਾਟ ਜ਼ਮੀਨ ਲੈ ਕੇ ਕਿਸੇ ਦੂਜੇ ਬੰਦੇ ਨੇ ਵੀਹ ਤੀਹ ਏਕੜ ਲੈ ਕੇ ਠੇਕੇ ਤੇ ਵਾਹੀ ਹੋਈ ਜ਼ਮੀਨ ਹੈ, ਕਿਸੇ ਨੇ ਸ਼ਾਮਲਾਟ ਠੇਕੇ ਤੇ ਲੈ ਕੇ ਦਸ ਵੀਹ ਏਕੜ 'ਚ ਹੋਰ ਵਾਧੂ ਖੇਤੀ ਕੀਤੀ ਆਪਦੇ, ਚਾਹੇ ਦੋ ਏਕੜ ਹੀ ਹੋਣ, ਚਾਰ ਏਕੜ ਹੋਣ, ਉਹਦੇ ਤਾਂ ਸੱਠ ਹਜ਼ਾਰ ਦੇ ਸੱਤਰ ਹਜ਼ਾਰ ਦੇ ਲਿਹਾਜ਼ ਨਾਲ ਠੇਕਾ ਦਿੱਤਾ ਹੋਣਾ, ਤਾਂ ਫਸਲ ਤਾਂ ਉਹਦੀ ਮਤਲਬ ਵੀਹ ਤੀਹ ਏਕੜ 'ਚ ਮਰ ਗਈ, ਜੇ ਮਾਲਕ ਨਹੀਂ ਵੀ ਹੈ ਉਹ, ਉਹਨੂੰ ਤੁਸੀਂ ਨਹੀਂ ਦੇ ਸਕਦੇ, ਉਹਨੂੰ ਪੰਜ ਏਕੜ 'ਚ ਹੀ ਮਿਲੂਗਾ। ਇਹ ਆਪਦੇ ਆਪ 'ਚ ਬਹੁਤ ਬੜੇ ਫਲਾਡ ਨੇ ਅਜੇ, ਜਿਨ੍ਹਾਂ 'ਚ ਜੇਕਰ ਇਹ ਡਿਜ਼ਾਸਟਰ ਮੈਨੇਜਮੈਂਟ ਦੇ ਰੂਲ ਤੇ ਗਾਈਡਲਾਈਨ 'ਚ ਨਹੀਂ ਬਦਲੀਆਂ ਜਾਂਦੀਆਂ, ਅਮੈਂਡਮੈਂਟ ਨਹੀਂ ਹੁੰਦੀ, ਤਾਂ ਲੋਕਾਂ ਨੂੰ ਫਾਇਦਾ ਨਹੀਂ ਹੋਣਾ। ਉਦੋਂ ਲੋਕ ਫਿਰ ਚੈੱਕ ਚੱਕੀ ਫਿਰਨਗੇ ਵੀ ਇੰਨਾ ਹੀ ਮਿਲਿਆ ਜੀ, ਮੇਰੀ ਮਰੀ ਤਾਂ ਵੀਹ ਏਕੜ ਸੀ, ਚੈੱਕ ਮੈਨੂੰ ਕਿੰਨੇ ਦਾ ਮਿਲਿਆ। ਉਹਦੇ 'ਚ ਵੀ ਅੱਗੇ ਤੋਂ ਅੱਗੇ ਫਿਰ ਹੋਰ ਬਹੁਤ ਸਾਰੇ ਸੱਜਣ ਆ ਜਾਂਦੇ ਨੇ। ਕਿ ਇਹ ਗੱਲ ਹੈ, ਇਹਦਾ ਮਤਲਬ ਇਹ ਦੋ ਗੱਲਾਂ 'ਚ ਫਰਕ ਹੁੰਦਾ ਹੈ, ਗਾਈਡਲਾਈਨ 'ਚ ਤਬਦੀਲੀ ਤੇ ਆਮ ਰੂਟੀਨ ਦਾ ਇੱਕ ਭਾਸ਼ਣ। ਹੁਣ ਸਪੋਜ਼ ਕਰੋ ਪੰਜਾਬ ਦੀ ਸਰਕਾਰ 'ਚ ਕੀ ਇਹ ਜ਼ਰੂਰਤ ਹੈ ਨਹੀਂ, ਦੋ ਹਜ਼ਾਰ ਬਾਰਾਂ 'ਚ ਸੋਕਾ ਪਿਆ ਸੀ ਪੰਜਾਬ 'ਚ, ਦੋ ਹਜ਼ਾਰ ਅੱਠ 'ਚ ਵੀ ਪਿਆ, ਦੋ ਹਜ਼ਾਰ ਬਾਰਾਂ 'ਚ ਵੀ ਪਿਆ, ਪੰਜਾਬ 'ਚ ਨਹੀਂ ਦੇਸ਼ 'ਚ ਪਿਆ ਸੀ, ਮਤਲਬ ਪੰਜਾਬ 'ਚ ਵੀ ਪਿਆ। ਪੰਜਾਬ ਵਾਲੇ ਨੂੰ ਸੋਕਾ ਕੋਈ ਮੰਨਦਾ ਨਹੀਂ, ਕਿਉਂਕਿ ਇੱਕ ਹਿਸਟਰੀ ਹੈ ਪੰਜਾਬ ਦੀ, ਜਦੋਂ ਸੋਕਾ ਪੈਂਦਾ ਉਦੋਂ ਪ੍ਰੋਡਕਸ਼ਨ ਵੱਧਦੀ ਹੈ ਪੰਜਾਬ ਦੇ ਵਿੱਚ, ਪੰਜਾਬ ਦੀ ਕਾਸਟ ਵੱਧਦੀ ਹੈ। ਲੋਕ ਡੀਜ਼ਲ ਚਾਹੇ ਜਿੱਥੋਂ ਮਰਜ਼ੀ ਲਿਆਉਣ ਫਸਲ ਪਾਲਦੇ ਨੇ, ਚਾਹੇ ਬਾਲੀਆਂ ਵੇਚਣ, ਚਾਹੇ ਜੋ ਮਰਜ਼ੀ ਕਰਨ, ਕਰਜ਼ਾ ਲੈਣ। ਉਦੋਂ ਇੱਕ ਮੀਟਿੰਗ ਹੋਈ ਦਿੱਲੀ ਦੇ ਵਿੱਚ, ਸੁਬੋਧ ਅਗਰਵਾਲ ਐਫ ਸੀ ਡੀ ਸੀਗੇ, financial commissioner development, Balwinder Singh Sidhu director agriculture. ਉੱਥੇ ਇੱਕ ਸੈਂਟੈਂਸ ਬੋਲਿਆ ਸੀ ਸੁਬੋਧ ਅਗਰਵਾਲ ਨੇ ਉਸ ਸਾਰੇ ਮਾਮਲੇ 'ਚ ਵੀ ਅਸੀਂ ਤਾਂ ਕਿਸੇ ਨਾਰਮ ਦੇ ਤਹਿਤ ਆਉਂਦੇ ਹੀ ਨਹੀਂ, ਅਸੀਂ ਕਿੱਧਰ ਗਏ। ਮਤਲਬ ਜੇ ਤਾਂ ਤੁਹਾਡੇ ਇੱਥੇ ਸਟੋਰ ਨੇ ਜਿਹੜੇ ਉਹ ਭਰੇ ਹੁੰਦੇ ਨੇ, ਤੁਸੀਂ ਸਾਡੇ ਕੰਨੀ ਅੱਖਾਂ ਬੰਦ ਕਰ ਲੈਂਦੇ ਹੋ, ਜੇ ਸਟੋਰ ਖਾਲੀ ਹੁੰਦੇ ਨੇ ਫਿਰ ਸਾਡੇ ਲਈ ਰੈੱਡ ਕਾਰਪਟ ਵਿਛਾਉਂਦੇ ਹੋ। ਨਾਰਮਲ ਹਾਲਤ 'ਚ ਵੀ ਦਿਓ ਨਾ, ਸਾਡਾ ਮਰੂਗਾ ਤਾਂ ਨਹੀਂ, ਅਸੀਂ ਤਾਂ ਤੁਹਾਨੂੰ ਉਦੋਂ ਵੀ ਜ਼ਿਆਦਾ ਦਿਆਂਗੇ ਝੋਨਾ। ਬਾਕੀ। ਪਰ ਇਹ ਤਾਂ ਸੋਚੋ ਸਾਡੀ ਕਾਸਟ ਤੁਸੀਂ ਮਾਰਕੀਟ 'ਚੋਂ ਪਤਾ ਕਰ ਲਓ, ਡੀਜ਼ਲ ਕਿੰਨਾ ਜ਼ਿਆਦਾ ਫੂਕਿਆ, ਬਿਜਲੀ ਸਾਨੂੰ ਕਿੰਨੀ ਖਰੀਦਣੀ ਪਈ ਹੈ ਜ਼ਿਆਦਾ, ਉਹ ਤਾਂ ਦਿਓ। ਉਸੇ ਮੀਟਿੰਗ ਦੇ ਵਿੱਚ ਉਦੋਂ ਵੀ ਕੰਟਰਾਸਟ ਸਰਕਾਰ ਸੀ, ਉੱਪਰ ਯੂਪੀਏ ਸਰਕਾਰ ਸੀ ਡਾਕਟਰ ਮਨਮੋਹਨ ਸਿੰਘ ਦੀ, ਇੱਥੇ ਅਕਾਲੀ bjp ਸਰਕਾਰ। ਇੰਨੇ ਸੈਂਟੈਂਸ ਤੋਂ ਬਾਅਦ ਅੱਠ ਸੌ ਕਰੋੜ ਰੁਪਈਆ ਤੁਰੰਤ ਜਾਰੀ ਹੋਇਆ। ਅੱਠ ਸੌ ਕਰੋੜ ਚੋਂ ਪੰਜ ਸੌ ਕਰੋੜ ਪਾਵਰ ਕਾਰਪੋਰੇਸ਼ਨ ਨੂੰ ਦਿੱਤਾ ਜਿਹਨੇ ਬਿਜਲੀ ਖਰੀਦੀ ਸੀ, ਉੱਨੀ ਰੁਪਏ ਕੁਇੰਟਲ ਕਿਸਾਨਾਂ ਨੂੰ ਦਿੱਤਾ ਉਹਦੇ ਚੋਂ ਜਿਹੜਾ ਬਾਕੀ ਦੀਆਂ ਚੀਜ਼ਾਂ ਸੀ। ਹਾਲਾਂਕਿ ਉਹ ਗਾਈਡਲਾਈਨ ਨਹੀਂ ਸੀ। ਜੇ ਗਵਰਨਮੈਂਟ ਚਾਹੇ, ਗਵਰਨਮੈਂਟ ਆਫ ਇੰਡੀਆ, ਉਹਦੇ ਕੋਲ ਬਥੇਰੇ ਫੰਡ ਹੁੰਦੇ ਨੇ, ਗਾਈਡਲਾਈਨਾਂ ਤਾਂ ਐਵੇਂ ਬਣਾਉਣ ਨੂੰ ਨੇ, ਜੇਕਰ ਉਹ ਚਾਹੇ ਵੀ ਦੇਣਾ ਤਾਂ ਦੇਣਾ, ਪਾਤਾ ਵੀ ਠੀਕ ਹੈ ਜੀ ਅਸੀਂ ਦੇ ਰਹੇ ਹਾਂ, ਤਾਂ ਇੱਥੇ ਪ੍ਰੋਬਲਮ ਹੈ ਕੋਈ ਉਸ ਲੈਵਲ ਦੇ ਉੱਤੇ। ਤੇ ਅੱਜ ਜਿਹੜੇ ਸੱਜਣ bjp ਦੇ ਜਾਂ ਬਾਕੀ ਦੇ ਜਿਹੜੇ ਗਾਈਡਲਾਈਨਾਂ ਤੇ ਮੱਖੀ ਤੇ ਮੱਖੀ ਮਾਰੀ ਜਾਂਦੇ ਨੇ, ਜੇ ਹੁਣ ਵੀਹ ਸਾਲ ਪੁਰਾਣੀਆਂ ਨੇ, ਅੱਜ ਕਿੰਨਾ ਕੁਝ ਬਦਲ ਗਿਆ ਕੀ ਹੈ, ਜਾਂ ਤਾਂ ਉਹਨਾਂ ਨੂੰ ਬਦਲੋ, ਸਮੇਂ ਦੇ ਹਾਣ ਦੀਆਂ ਬਣਾਓ, ਨਹੀਂ ਕੋਈ ਰੋਕਦਾ ਤੁਹਾਨੂੰ, ਤੁਸੀਂ ਫੰਡ ਚੋਂ ਪੈਸੇ ਨਹੀਂ ਦੇ ਸਕਦੇ ਕਿਸੇ ਚੋਂ ਗਵਰਨਮੈਂਟ ਆਫ ਇੰਡੀਆ ਨੂੰ, ਤੇ ਕਿਉਂ ਨਹੀਂ ਦੇ ਸਕਦੇ? ਇੱਕ ਤਾਂ ਉਹਨਾਂ ਦਾ ਸਵਾਲ ਹੈ। ਦੂਜੀ ਗੱਲ, ਸਾਡਾ ਫਾਈਨੈਂਸ਼ੀਅਲ ਕਮਿਸ਼ਨਰ ਐਫ ਸੀ ਡੀ ਜਿਹੜਾ ਹੈ, ਵੈਸੇ ਪੰਜਾਬ ਦੇ ਲੋਕਾਂ ਨੂੰ ਪਤਾ ਕਿ ਕੌਣ ਹੈ ਐਫ ਸੀ ਡੀ? ਅੱਜ ਕੱਲ੍ਹ ਸਾਡੇ ਤਾਂ ਪਤਾ ਹੀ ਕੋਈ ਨਹੀਂ, ਅੱਜ ਕੱਲ੍ਹ ਤਾਂ ਅਫਸਰ ਵੀ ਕੌਣ ਹੈ ਕੌਣ ਨਹੀਂ ਉਹਨਾਂ ਨੂੰ ਵੀ ਨਹੀਂ ਪਤਾ ਹੋਣਾ, ਜਿਹੜੇ ਮੇਰਾ ਖਿਆਲ ਕੰਮ ਕਰਦੇ ਨੇ। ਅੱਜ ਕਿਤੇ ਹੋਰ ਹੈ, ਕਿਉਂਕਿ ਲਾਉਂਦਾ ਕੋਈ ਹੋਰ ਹੈ ਤੇ ਹਟਾ ਕੋਈ ਹੋਰ ਦਿੰਦਾ, ਕਦੇ ਕੋਈ ਆ ਜਾਂਦਾ ਕਦੇ ਕੋਈ। ਡਾਇਰੈਕਟਰ ਪੰਜਾਬ ਦਾ ਨਾਂ ਜਾਣਦੇ ਨੇ ਲੋਕ ਕੌਣ ਹੈ ਐਗਰੀਕਲਚਰ? ਕਿਹਨੇ? ਪੱਤਰਕਾਰਾਂ ਨੂੰ ਬਾਰ-ਬਾਰ ਪੁੱਛਣਾ ਪੈਂਦਾ, ਕਈ ਤਾਂ ਮੈਨੂੰ ਫੋਨ ਆ ਜਾਂਦੇ ਨੇ ਵੀ ਕੌਣ ਹੈ ਜੀ ਅੱਜ ਕੱਲ੍ਹ ਡਾਇਰੈਕਟਰ, ਟੈਲੀਫੋਨ ਦਾ ਨੰਬਰ ਵੀ ਦਿਓ ਤੇ ਬਾਕੀ ਦੀਆਂ ਚੀਜ਼ਾਂ ਦੇਖ ਲਈਏ। ਇਹ ਬਹੁਤ ਅਹਿਮ ਪੋਸਟਾਂ ਰਹੀਆਂ ਨੇ ਪੰਜਾਬ ਦੇ ਵਿੱਚ, ਜਿਨ੍ਹਾਂ ਨੂੰ ਸਧਾਰਨ ਤੌਰ ਤੇ ਆਮ ਲੋਕ ਵੀ ਜਾਣਦੇ ਸੀ, ਮਤਲਬ ਪੱਤਰਕਾਰ ਤਾਂ ਦੂਰ ਦੀ ਗੱਲ। ਇਹਨਾਂ ਨੇ ਜਾ ਕੇ ਕਦੇ ਗੱਲ ਰੱਖੀ, ਦਸਤਾਵੇਜ਼ ਲਿਜਾ ਕੇ ਉੱਥੇ ਆਰਗੂਮੈਂਟ ਕੀਤਾ ਵੀ ਤੁਸੀਂ ਦੱਸੋ ਕੀ ਕਰਦੇ ਹੋ? ਕਦੇ ਗਵਰਨਮੈਂਟ ਆਫ ਇੰਡੀਆ ਚ ਮੀਟਿੰਗ ਦੇ ਵਿੱਚ ਗਏ? ਸਾਡਾ ਚੀਫ ਸੈਕਟਰੀ ਨੇ ਜਾ ਕੇ ਕਦੇ ਕੋਈ ਗੱਲ ਕੀਤੀ? ਅਸੀਂ ਜਿਹੜਾ ਆਪਦਾ ਹੱਕ ਮੰਗਣਾ ਹੁੰਦਾ, ਇਦੋਂ ਪਹਿਲਾਂ ਤੱਕ ਤਾਂ ਸਾਡੇ ਚੀਫ ਮਿਨਿਸਟਰ ਇਹੀ ਕਹਿੰਦੇ ਨੇ ਮੈਂ ਮੰਗਤਾ ਥੋੜੀ ਆ, ਮੈਂ ਉੱਥੇ ਕੀ ਕਰਨ ਜਾਊਂਗਾ, ਸਾਡੇ ਕੋਲ ਫੰਡ ਪਿਆ, ਮੈਨੂੰ ਵਰਤਣਾ ਆਉਂਦਾ, ਪਹਿਲਿਆਂ ਨੂੰ ਵਰਤਣਾ ਨਹੀਂ ਸੀ ਆਉਂਦਾ, ਸਾਡੇ ਕੋਲ ਕਮੀ ਉਹ ਕੋਈ ਨਹੀਂ। ਜਦ ਹੁਣ ਬਿਲਕੁਲ ਸਿਰ ਤੇ ਪੈ ਗਈ, ਉਦੋਂ ਬਾਅਦ ਪਤਾ ਲੱਗ ਗਿਆ ਵੀ ਕਾਕਾ ਤੂੰ ਤਾਂ ਤੁਹਾਡੇ ਕੋਲ ਹੈ ਨਹੀਂ ਕੁਝ ਖਰਚਣ ਨੂੰ, ਆਪਦੇ ਪੱਲੇ ਹੈ ਨਹੀਂ। ਦੂਜਾ ਜਿਹੜਾ ਫੰਡ ਪਿਆ ਉਹਨਾਂ ਦੀ ਇਜਾਜ਼ਤ ਤੋਂ ਬਿਨਾਂ ਨਹੀਂ ਵਰਤਿਆ ਜਾ ਸਕਦਾ। ਜਦੋਂ ਸਾਹਮਣੇ ਆਈ, ਹੁਣ ਕਹਿੰਦੇ ਲੋਕਾਂ ਤੋਂ ਮੰਗ ਲਓ, ਚਲੋ ਜੀ ਖਜ਼ਾਨਾ ਖੋਲ ਦੋ, ਐਨ ਜੀ ਓ ਖੋਲ ਲਓ, ਸਰਕਾਰ ਦੀ ਬਜਾਏ ਇੱਕ ਐਨ ਜੀ ਓ ਦਾ ਖਾਤਾ ਖੋਲੋ, ਸੁਸਾਇਟੀ ਖੋਲੋ, ਸੁਸਾਇਟੀ 'ਚ ਫੰਡ ਇਕੱਠਾ ਕਰੋ, ਫਿਰ ਲੋਕਾਂ ਨੂੰ ਲਿਆਵਾਂਗੇ। ਤੇ ਪੰਚਾਇਤਾਂ ਨੂੰ ਚਿੱਠੀ ਕੱਢਤੀ ਜੀ, ਦੋ ਸੌ ਅਠਾਸੀ ਪਿੰਡਾਂ ਦੀ ਦੀਆਂ ਪੰਚਾਇਤਾਂ ਜਿਨ੍ਹਾਂ ਦੀ ਜ਼ਮੀਨ ਐਕਵਾਇਰ ਹੋਈ ਹੈ ਸਾਮਲਾਟ, ਜਿਨ੍ਹਾਂ ਦੀ ਜ਼ਮੀਨ ਐਕਵਾਇਰ ਹੋਈ ਹੈ, ਉਹਨਾਂ ਕੋਲ ਲਗਭਗ ਛੇ ਹਜ਼ਾਰ ਕਰੋੜ ਰੁਪਈਆ ਫੰਡ ਪਿਆ, ਬਾਹਠ ਸੌ ਕਰੋੜ ਦੇ ਕਰੀਬ। ਤੇ ਉੱਥੇ ਸਭ ਨੂੰ ਕਹਿਤਾ ਵੀ ਇਹ ਉਹਨਾਂ ਦੀ ਪ੍ਰਾਪਰਟੀ ਵਿਕੀ ਹੋਈ ਹੈ, ਐਫ ਡੀਆਂ ਨੇ, ਇਹ ਉਹਨਾਂ ਦੀ ਆਮਦਨ ਨਹੀਂ ਹੈ, ਉਹ ਚੋਂ ਪੰਜ ਪਰਸੈਂਟ ਦਿਓ ਜੀ, ਕਿਉਂਕਿ ਹਾਲਾਤ ਬਹੁਤ ਖਰਾਬ ਨੇ, ਹੜ੍ਹ ਬਹੁਤ ਨੇ। ਤੇ ਉਹਨਾਂ ਨੂੰ ਆਰਡਰ ਕਰ ਰਹੇ ਨੇ ਵੀਡੀਓ ਅਲੱਗ-ਅਲੱਗ। ਅੱਜ ਦੀ ਕੱਲ੍ਹ ਦੀ ਚਿੱਠੀ ਹੈਗੀ ਹੈ ਜਿਹੜੀ ਸੋਲਾਂ ਤਰੀਕ ਦੀ, ਜਲੰਧਰ ਦੇ ਤਿੰਨ ਪਿੰਡ ਨੇ, ਤੇ ਇਦੋਂ ਪਹਿਲਾਂ ਵੱਖ-ਵੱਖ ਉਹ ਨੇ, ਬਾਹਠ ਪਿੰਡਾਂ ਨੂੰ ਇਹ ਚਿੱਠੀ ਜਾਣੀ ਹੈ ਹੁਣ ਤਾਜੀ, ਜਿਹ ਚੋਂ ਤੀਹ ਕਰੋੜ ਚੁਰਾਨਵੇਂ ਲੱਖ ਬੰਦ ਜਿਹੜਾ ਰੁਪਈਆ ਹੈ ਉਹ ਪੰਚਾਇਤਾਂ ਤੋਂ ਤੁਸੀਂ ਮੰਗਿਆ। ਇਹਦੇ ਤੋਂ ਇਲਾਵਾ ਤੀਹ ਪਰਸੈਂਟ ਹਰ ਪੰਚਾਇਤ ਜਿਹਦੀ ਜਿੰਨੀ ਸ਼ਾਮਲਾਟ ਦੀ ਬੋਲੀ ਹੋਈ ਹੈ ਉਹਦਾ ਤੀਹ ਪਰਸੈਂਟ ਦਾ ਚੈੱਕ ਤੁਸੀਂ ਮੰਗ ਰਹੇ ਹੋ, ਉਹਦੀ ਟੋਟਲ ਆਮਦਨ ਦਾ ਤੀਹ ਪਰਸੈਂਟ। ਤੇ ਲਗਭਗ ਸਾਢੇ ਚਾਰ ਪੰਜ ਸੌ ਸਾਢੇ ਪੰਜ ਸੌ ਕਰੋੜ ਦੀ ਬੋਲੀ ਹੁੰਦੀ ਹੈ ਸ਼ਾਮਲਾਟ ਦੀ, ਲਗਭਗ ਡੇਢ ਸੌ ਕਰੋੜ ਤੁਸੀਂ ਉਹ ਲੈ ਰਹੇ। ਤੁਸੀਂ ਕੀ ਕਰ ਰਹੇ ਹੋ ਫਿਰ? ਸਰਕਾਰ ਕਾਹਦੇ ਲਈ ਆ? ਲੋਕ ਆਪਣਾ ਕੰਮ ਕਰ ਲੈਣਗੇ ਜਿਸ ਢੰਗ ਦੇ ਤੁਸੀਂ ਪੈਸੇ ਮੰਗ ਰਹੇ ਹੋ। ਉਹ ਭਾਈ ਉਹੀ ਪਿੰਡ ਨੇ, ਪਿੰਡਾਂ ਨੂੰ ਤਾਂ ਲੋੜ ਹੈ, ਪਿੰਡਾਂ ਵਾਲੇ ਕਰੀ ਜਾ ਰਹੇ ਨੇ ਆਪਣਾ ਕੰਮ ਉੱਥੇ ਜਾ ਕੇ ਇੰਡੀਪੈਂਡੈਂਟਲੀ ਜਿੰਨਾ ਕੁ ਤਾਂ ਕਰ ਰਹੇ ਨੇ, ਤੁਸੀਂ ਉਹਨਾਂ ਤੋਂ ਹੀ ਇਹ ਚੀਜ਼ਾਂ ਮੰਗੀ ਜਾ ਰਹੇ ਹੋ।
ਫਿਰ ਅਗਲਾ ਸਵਾਲ ਇਹ ਵੀ, ਇਹ ਜਿਹੜੇ ਸਾਰੇ ਸਵਾਲ ਨੇ ਜਿਸ ਲੈਵਲ ਤੇ ਨੇ, ਇਹਦੇ ਤੋਂ ਇਹ ਨਜ਼ਰ ਆਉਂਦਾ ਕਿ ਸਰਕਾਰ ਕੀ ਦੱਸ ਰਹੀ ਹੈ ਲੋਕਾਂ ਨੂੰ। ਐਡਵਰਟਾਈਜ਼ਮੈਂਟ ਦੇ ਰਹੀ ਹੈ ਪੈਸੇ ਮੰਗਣ ਦੇ ਵਾਸਤੇ, ਫੁੱਲ ਫੁੱਲ ਪੇਜ। ਤੁਸੀਂ ਕੀ ਕਰਨਾ ਇਹਦੀ ਤਾਂ ਐਡਵਰਟਾਈਜ਼ਮੈਂਟ ਹੀ ਨਹੀਂ ਤੁਸੀਂ ਦੇ ਰਹੇ, ਉੱਥੇ ਜਾ ਕੇ ਕੀ ਕਰਨਾ ਕੀ ਨਹੀਂ ਹੈ, ਕੌਣ ਕੀ ਕਰੇ ਕੌਣ ਨਹੀਂ ਕਰੇ। ਇਹ ਬਹੁਤ ਬੜੇ ਕੁਐਸਚਨ ਨੇ ਪ੍ਰਸ਼ਾਸਨ ਦੇ ਤੇ ਸਰਕਾਰਾਂ ਚਲਾਉਣ ਦੇ। ਮੈਨੂੰ ਲੱਗਦਾ ਜੇ ਇਹ ਸਮਝ ਚ ਨਹੀਂ ਆਉਣਗੇ ਓਨਾ ਚਿਰ ਨਾ ਸਰਕਾਰਾਂ ਤੇ ਦਬਾਅ ਪੈਂਦਾ ਤੇ ਲੋਕ ਵੀ ਵਿਚਾਰੇ ਅਲਮਾਲ ਜੇ ਆਪਣੇ ਢੰਗ ਨਾਲ ਫਿਰਦੇ ਰਹਿਣਗੇ ਕਿਸੇ ਨਾ ਕਿਸੇ ਰੂਪ।
ਪ੍ਰੋਫੈਸਰ ਜਗਰੂਪ ਸਿੰਘ ਸੇਖੋਂ ਸਾਹਿਬ, ਜੇਕਰ ਆਪਾਂ ਇਹ ਦੇਖੀਏ ਕਿ ਸਰਦਾਰ ਹਮੀਰ ਸਿੰਘ ਜੀ ਦੇ ਕਹਿਣ ਅਨੁਸਾਰ ਕਿ ਵੀ ਜੇ ਸਰਕਾਰ ਨੂੰ ਆਪ ਸਮਝ ਆਊਗੀ ਤਾਂ ਗਾਹਾਂ ਜਾ ਕੇ ਸਮਝ ਨਾਲ ਕੇਸ ਰੱਖ ਪਾਉਣਗੇ। ਪਹਿਲਾਂ ਤਾਂ ਆਪਣੀ ਸਮਝ ਵਧਾਉਣਾ ਜ਼ਰੂਰੀ ਹੈ। ਜੇ ਮੁੱਖ ਮੰਤਰੀ ਸਾਹਿਬ ਨੇ ਸਕ੍ਰਿਪਟ ਹੀ ਪੜ੍ਹਨੀ ਹੈ ਜਾਂ ਟੋਟਕੇ ਹੀ ਸੁਣਾਉਣੇ ਨੇ ਜਾਂ ਨਾਅਰੇਬਾਜ਼ੀ ਵਾਲੀ ਸਕ੍ਰਿਪਟ ਹੀ ਪੜ੍ਹਨੀ ਹੈ, ਫਿਰ ਉਹਦੇ ਵਿੱਚੋਂ ਸਮਝ ਡਿਵੈਲਪ ਹੋ ਕੇ ਤੁਸੀਂ ਕੇਸ ਕਿਵੇਂ ਰੱਖੋਗੇ? ਸਵਾਲ ਤਾਂ ਇਹੀ ਹੈ ਨਾ। ਕੇਂਦਰ ਤਾਂ ਪਹਿਲਾਂ ਹੀ ਸਾਡੇ ਕੰਨੀ ਨਜ਼ਰ ਸਵੱਲੀ ਕਰਕੇ ਰਾਜੀ ਨਹੀਂ, ਉੱਪਰ ਦੀ ਸਾਡਾ ਸਿਸਟਮ, ਪ੍ਰਸ਼ਾਸਨ ਤੇ ਸਰਕਾਰ ਉੱਥੇ ਜਾ ਕੇ ਆਪਣਾ ਕੇਸ ਰੱਖ ਹੀ ਨਹੀਂ ਪਾਉਂਦੀ। ਇੱਥੇ ਮੀਡੀਆ 'ਚ ਕਿਸੇ ਦਿਨ ਬਿਆਨ ਦੇ ਦਿਓ ਜਾਂ ਟਵੀਟ ਤੇ ਬੋਲ ਦਿਓ ਜਾਂ ਸੋਸ਼ਲ ਮੀਡੀਆ ਤੇ ਪਾ ਦਿਓ, ਬਸ। ਹੁਣ ਇਹ ਮੁੜ ਵਸੇਬੇ ਵਾਲਾ ਮਸਲਾ, ਜਿਵੇਂ ਸਰਦਾਰ ਹਰਮੀਤ ਸਿੰਘ ਜੀ ਕਹਿੰਦੇ, ਜੇ ਉਸ ਸਮੇਂ ਮਨਮੋਹਨ ਸਰਕਾਰ ਕਰ ਸਕਦੀ ਹੈ ਕਿ ਜੀ ਅੱਠ ਸੌ ਕਰੋੜ ਦੇ ਰਹੇ ਹਾਂ ਜਦੋਂ ਕਿ ਇੱਥੇ ਅਕਾਲੀ bjp ਸਰਕਾਰ ਹੈ, ਫਿਰ ਹੁਣ ਵਾਲੀ ਸਰਕਾਰ ਕੀ ਇਹ ਪਹੁੰਚ ਨਹੀਂ ਕਰ ਸਕਦੀ? ਜੇ ਉਹ ਮੁੱਕਰਦੇ ਨੇ ਫਿਰ ਆ ਕੇ ਉਹਨਾਂ ਦਾ ਮੂਹਰੇ ਉਰੇ ਕੇਸ ਕਿਉਂ ਨਹੀਂ ਸਾਹਮਣੇ ਰੱਖਦੇ ਜਨਤਾ ਮੂਹਰੇ, ਕਿਹਾ ਦੇਖੋ ਜੀ ਅਸੀਂ ਗਏ ਸੀ, ਉਹਨਾਂ ਨੇ ਸਾਨੂੰ ਦਿੱਤਾ ਹੀ ਨਹੀਂ ਕੁਛ। ਸੋ ਉਹ ਉਲਟਾ ਸਵਾਲ ਕਰ ਰਹੇ ਨੇ ਕਿ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਦਿਓ, ਪਰ ਇਹ ਮੰਗ ਹੀ ਨਹੀਂ ਪਾ ਰਹੇ, ਇਹਦਾ ਮਤਲਬ ਸਹੀ। ਸੋ ਇੱਥੇ ਫਿਰ ਦੋਏ ਸਰਕਾਰਾਂ ਦੀ ਨਲਾਇਕੀ ਹੈ, ਰਾਜਨੀਤਿਕ ਸਮਝ ਦੀ ਵੀ ਕਮੀ ਹੈ, ਜਿਹੜਾ ਪੰਜਾਬ ਦੀ ਬਾਂਹ ਨਹੀਂ ਫੜ ਰਿਹਾ ਜੀ ਕੋਈ।
ਇੱਕ ਕਹਾਵਤ ਹੈਗੀ ਆ, ਪਤਾ ਨਹੀਂ ਹੈ ਸਾਡੇ ਮਾਝੇ ਤਾਂ ਹੈਗੀ ਆ, ਇੱਕ ਅੰਨ੍ਹੀ ਹੈ ਤੇ ਦੂਸਰੀ ਪੈ ਗਈ ਮੜੀਆਂ ਦੇ ਰਾਹ। ਇਹ ਸਰਕਾਰ ਇਹ ਲਾਗੂ ਅੰਨ੍ਹੀ ਮਤਲਬ in the sense that political ਜਿਹੜੀ ਹੁੰਦੀ ਆਪ ਪੋਲੀਟੀਕਲ ਇਗਨੋਰੈਂਟ, ਔਰ ਇਗਨੋਰੈਂਸ ਦੇ ਵਿੱਚੋਂ ਐਰੋਗੈਂਸ ਨਿਕਲਦੀ ਆ।
ਸਾਰੇ ਹੀ ਹੈਗੀ ਹੈ।
ਔਰ ਇਹ ਗੱਲ ਇਸ ਸਮੇਂ ਦੇ ਵਿੱਚ ਕੀ ਆਪਣੇ ਘਰਾਂ 'ਚ ਵੀ ਹੈਗਾ, ਜੇ ਤੁਹਾਡੇ ਆਪਣੇ ਕੋਲ ਪੱਲੇ ਕੁਛ ਹੈਗਾ ਵਾ ਤੇ ਤੁਸੀਂ ਅੱਗੇ ਮੂਵ ਕਰ ਸਕਦੇ ਜੋ। ਇਸੇ ਕਰਕੇ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਆਪਣੀ ਕੋਠੀ ਦਾਣਿਆਂ ਨਾਲ ਭਰੋ, ਬਚਾ ਬਚਾ ਕੇ ਭਰੋ, ਆਪਣੇ ਪੈਰਾਂ ਤੇ ਖੜੇ ਹੋ, ਬਗਾਨੀਆਂ ਜਿਹੜੀਆਂ ਨਾ ਜਿਹੜੇ ਜਿਹੜੇ ਹੈਗੇ ਆਡੇ ਉਹਨਾਂ ਵੱਲ ਨਾ ਮੂੰਹ ਚੁੱਕ ਕੇ ਵੇਖੋ, ਉਹ ਉਦੋਂ ਹੀ ਤੁਹਾਡੇ ਕੋਲ ਆਉਣਗੇ ਜਦੋਂ ਤੁਹਾਡੇ ਕੋਲ ਕੁਛ ਨਾ ਕੁਛ ਹੋਊਗਾ। ਪੰਜਾਬ ਦੀ ਤਰਾਸਦੀ ਆ ਇਹ ਵੀ ਆ, ਪਹਿਲੇ ਵੀ ਜ਼ਿੰਮੇਵਾਰ ਹੈਗੇ ਆ, ਔਰ ਖਾਸ ਕਰਕੇ ਅੱਸੀ ਤੋਂ ਬਾਅਦ ਜਿਹੜਾ ਪੰਜਾਬ ਦਾ ਜਿਹੜਾ ਵਰਤਾਰਾ ਸੀਗਾ, ਜਦੋਂ ਸਟੂਡੈਂਟ ਆਰਗੇਨਾਈਜੇਸ਼ਨ ਸੀਗੀਆਂ, ਜਥੇਬੰਦੀਆਂ ਸੀਗੀਆਂ, ਬਹਿਸ ਹੁੰਦੀ ਸੀ ਸੱਤਰ ਦੇ ਵਿੱਚ, ਉਹ ਅਰਲੇ ਏਟੀਜ਼ ਦਾ ਟਾਈਮ ਸੱਠ ਵੀ ਠੀਕ ਸੀਗਾ, ਉਹਦੇ ਵਿੱਚੋਂ ਕੋਈ ਨਾ ਕੋਈ ਚੀਜ਼ ਇੱਦਾਂ ਦੀ ਸੋਚ, ਕੋਈ ਨਾ ਕੋਈ ਏਜੰਡਾ, ਕੋਈ ਨਾ ਕੋਈ ਨਾਅਰਾ ਉਹ ਉਹਦੇ ਵਿੱਚੋਂ ਨਿਕਲਦਾ ਸੀਗਾ।
ਰਾਜਨੀਤੀ ਇਦਾਂ ਦੀ ਆਈ ਆ ਕਿ ਉਹਦੇ ਵਿੱਚੋਂ ਇਹ ਸੋਚ ਤਾਂ ਬਹੁਤ ਦੂਰ ਦੀ ਗੱਲ ਹੀ, ਨਾਅਰੇ ਖਤਮ ਹੋ ਗਏ। ਉੱਨੀ ਸੌ ਤਿਰਾਸੀ ਦੇ ਵਿੱਚ ਸਾਡਾ ਜਿਹੜਾ ਡੈਮੋਕ੍ਰੈਟਿਕ ਪ੍ਰੋਸੈਸ ਸੀਗਾ ਆਪਣਾ, ਖਾਸ ਕਰਕੇ ਸਟੂਡੈਂਟ ਦਾ, ਯੂਨੀਵਰਸਿਟੀਆਂ ਦਾ, ਕਾਲਜਸ ਦਾ, ਉਹਨੂੰ ਡੀਬਾਰ ਕਰ ਆ। ਸਾਡੇ ਲਾਗੇ ਇੱਕ ਇੱਥੋਂ ਦਸ ਬਾਰਾਂ ਕਿਲੋਮੀਟਰ ਤੇ ਕੋਟਦੁਆਰ ਸ਼ਹਿਰ ਆ ਉੱਤਰਾਖੰਡ ਦਾ, ਸਾਡੇ ਫਾਰਮ। ਮੈਂ ਜੋ ਉੱਥੇ ਗਿਆ, ਦੇਖ ਕੇ ਆਇਆ, ਉੱਥੇ ਕਾਲਜ ਦੇ ਵਿੱਚ ਇਲੈਕਸ਼ਨ ਹੋਣੀ ਆ ਤੇ ਉਹ ਮਤਲਬ ਮਾਹੌਲ ਬਣਿਆ ਪਿਆ, ਔਰ ਮੁੱਦੇ ਕਿਹੜੇ ਉਠਾ ਰਹੇ ਆ? ਉਹ ਮੁੱਦੇ ਉੱਤਰਾਖੰਡ ਦੀ ਤਬਾਹੀ ਤੇ ਉਠਾ ਰਹੇ ਆ, ਉਹ ਪੋਲੀਟੀਕਲ ਇਸ਼ੂ ਡਿਸਕਸ ਕਰ ਰਹੇ ਆ, ਉਹ ਲੈ ਕੇ ਆਪਣੇ ਸਪੀਕਰ ਲੈ ਕੇ ਤੇ ਗਲੀਆਂ ਦੇ ਵਿੱਚ ਜਾਂ ਘਰਾਂ ਦੇ ਵਿੱਚ ਜਾ ਰਹੇ ਆ, ਦੱਸ ਰਹੇ ਲੋਕਾਂ ਨੂੰ, ਐਨਵਾਇਰਮੈਂਟ ਦੀ ਗੱਲ ਕਰ ਰਹੇ ਆ। ਔਰ ਉੱਥੇ ਇਲੈਕਸ਼ਨ ਹੋਣੀ ਆ, ਓਪਨ ਇਲੈਕਸ਼ਨ ਹੈਗੀ ਆ, ਚਾਰ ਵੱਡੀਆਂ ਧਿਰਾਂ ਹੈਗੀਆਂ ਉਹਦੇ ਵਿੱਚੋਂ ਜਿਹੜੀਆਂ ਇਲੈਕਸ਼ਨ ਲੜ ਰਹੀਆਂ ਸਟੂਡੈਂਟ ਦੀਆਂ। ਔਰ ਸਾਡੇ ਤੁਸੀਂ ਦੇਖੋ ਕਿ ਤਿਰਾਸੀ ਤੋਂ ਬਾਅਦ ਪੰਚਾਇਤਾਂ ਦੀਆਂ ਹੋ ਰਹੀਆਂ, ਪੰਚਾਇਤਾਂ ਦਾ ਵੀ ਆਪਾਂ ਹਿਸਾਬ ਕਿਤਾਬ ਵੇਖਿਆ ਕਿ ਪੰਚਾਇਤਾਂ ਆਪਣੇ ਅਧਿਕਾਰਾਂ ਬਾਰੇ ਉਹਨਾਂ ਨੂੰ ਜਾਣਕਾਰੀ ਹੈਗੀ ਆ? ਜਿਹੜੇ ਉਹ ਮਤੇ ਪਾਸ ਪਾਉਂਦੇ ਆ ਜਾਂ ਕਰਦੇ ਆ, ਜਾਂ ਜਿਹੜਾ ਉਹਨਾਂ ਨੇ ਕੰਮ ਕਰਨਾ ਹੁੰਦਾ, ਕੀ ਉਹ ਕਰਦੇ ਆ ਜਾਂ ਉਹਨਾਂ ਨੂੰ ਕਰਨ ਦਿੱਤਾ ਜਾਂਦਾ ਵਾ? ਪੰਚਾਇਤਾਂ ਨੂੰ ਕਹਿ ਦਿੱਤਾ, ਪੰਚਾਇਤਾਂ ਨੂੰ ਤੇ ਇੱਕ ਟੂਲ ਬਣਾ ਕੇ ਵਰਤਿਆ, ਪਹਿਲਾਂ ਵਰਤਿਆ, ਹੁਣੇ ਵਾਲੇ ਸਰਪੰਚ ਨੂੰ ਬਣਾ ਦਿੱਤਾ। ਔਰ ਇਹ ਸ਼ੁਰੂ ਇੰਟਰਵੈਂਸ਼ਨ ਕਿੱਥੋਂ ਆਉਂਦੀ? ਆਪਣਾ ਸਰਪੰਚ ਬਣਾਉਣਾ, ਐਮਐਲਏ ਦੀ ਡਿਊਟੀ ਲਾਤੀ। ਆਪਾਂ ਉਸ ਪਾਸੇ ਵੱਲ ਨਾ ਜਾਈਏ, ਕਿਉਂਕਿ ਸਾਡਾ ਅੱਜ ਦਾ ਮੁੱਦਾ ਜਿਹੜਾ ਹੈਗਾ ਵਾ ਉਹ ਸਥਿਤੀ ਆ ਕਿ ਜੇ ਲੋਕੀ ਪੈਸੇ ਨਹੀਂ ਦੇਣਗੇ, ਜੇ ਪੈਸੇ ਨਹੀਂ ਆਉਣਗੇ, ਤੇ ਇਹਦਾ ਮਤਲਬ ਲੋਕ ਕਿਹੜੇ ਵਾਲੇ ਪਾਸੇ ਜਾਣਗੇ? ਤੁਸੀਂ ਲੋਕਾਂ ਦਾ ਜਿਹੜਾ ਵਿਸ਼ਵਾਸ ਸੀਗਾ ਉਹ ਤੁਸੀਂ ਕਿੱਦਾਂ ਤੁਹਾਡੇ ਤੇ ਕਾਇਮ ਰਹੂਗਾ? ਇਹ ਸਿਰਫ ਸਿੰਪਲ ਸਵਾਲ ਨਹੀਂ ਹੈ। ਸਰਦਾਰ ਜੀ ਨੇ ਬਹੁਤ ਗੱਲ ਕੀਤੀ, ਸਾਡੇ ਮਾਝੇ ਜਿਹਨੂੰ ਖਰਾਬਾ ਕਹਿੰਦੇ ਆ, ਜਦੋਂ ਫਸਲਾਂ ਖਰਾਬ ਹੋ ਜਾਂਦੀਆਂ ਸੀ ਨਾ, ਉਹਨੂੰ ਕਹਿੰਦੇ ਖਰਾਬਾ ਵਾ। ਔਰ ਇਹਦੀਆਂ ਗਰਦੌਰੀਆਂ ਹੋਣੀਆਂ, ਇਹਨਾਂ ਤੰਤਰ ਹੈਗਾ ਬਹੁਤ, ਇਹਨਾਂ ਸਹੀ ਗੱਲ ਕਹੀ ਆ। ਪਿੰਡਾਂ ਦੇ ਵਿੱਚ ਤੁਸੀਂ ਵੀ ਸ਼ਾਇਦ ਗਏ ਹੋਵੋਗੇ ਉੱਥੋਂ, ਸੱਕੀ ਦੇ ਪਰਲੇ ਪਾਸੇ ਕੁਝ ਪਿੰਡ ਹੈਗੇ ਆ, ਕਈ ਪਿੰਡ ਇਦਾਂ ਦੇ ਹੈਗੇ ਜਿਨ੍ਹਾਂ ਦੀ ਅੱਧੀ ਜ਼ਮੀਨ ਖਰਾਬ ਹੋਈ, ਅੱਧੀ ਫਸਲ ਮਰੀ, ਜਿੱਥੋਂ ਪਾਣੀ ਲੰਘ ਗਿਆ ਉਹ ਬਚ ਗਿਆ। ਕੱਲੇ ਕੱਲੇ ਖੇਤ ਦੀ ਜਿਹੜੀ ਹੁੰਦੀ ਆ ਉਹ ਗਰਦੌਰੀ ਹੋਣੀ ਆ। ਅਗਲਾ ਪਾਸਾ ਇਹ ਆ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈਗੀ ਜ਼ਮੀਨ ਵਾ ਉਹ ਟੈਨੈਂਸੀ ਦੇ ਉੱਤੇ ਹੈ ਜਾਂ ਜਿਹੜੀ ਆਪਣਾ ਪੈਸੇ ਦੇ ਉੱਤੇ, ਠੇਕੇ ਦੇ ਉੱਤੇ ਹੈਗਾ, ਉਹ ਪੈਸੇ ਉਸ ਪਾਸੇ ਜਿਹੜੇ ਬਹੁਤ ਵੱਡਾ ਮਸਲਾ ਹੈ। ਜਿਹੜੇ ਖੇਤਾਂ ਦੇ ਵਿੱਚ ਹੜ੍ਹ ਆ ਗਿਆ ਵਾ, ਖੇਤਾਂ ਦੀ ਡਿਮਾਰਕੇਸ਼ਨ ਹੋਣੀ ਆ, ਨਿਸ਼ਾਨਦੇਹੀ ਹੋਣੀ ਆ। ਪਿੰਡਾਂ ਦੇ ਪਿੰਡਾਂ ਦੀਆਂ ਜਿਹੜੇ ਖੇਤ ਸੀਗੇ ਉਹ ਸਾਰੇ ਜਿਹੜੇ ਆ ਉਹ ਬਿਲਕੁਲ ਐ ਇੱਕ ਤਰੀਕੇ ਨਾਲ ਹੋ ਗਏ। ਉਹ ਕਿੰਨੇ ਕਰਨਾ? ਅਜੇ ਤਾਂ ਸਿਰਫ ਪੈਸੇ ਵਾਲੀ ਗੱਲ ਨਹੀਂ ਹੈਗੀ, ਅਜੇ ਤਾਂ ਬਹੁਤ ਵੱਡਾ ਚੈਲੰਜ ਇਹਨਾਂ ਵਾਸਤੇ ਅਗਲੇ ਪਾਸੇ ਆਉਣਾ ਵਾ ਕਿ ਇਹਨਾਂ ਕੋਲ ਤੰਤਰ ਹੈਗਾ ਇਹਨਾਂ, ਜਾਂ ਤੰਤਰ ਇਹਨਾਂ ਸਿੰਸੀਅਰ ਹੈਗਾ, ਜਾਂ ਉਹ ਤੰਤਰ ਦੀ ਇੰਨੀ ਲੈਜੀਟੀਮੇਸੀ ਹੈਗੀ, ਜਾਂ ਇਹਨਾਂ ਨੂੰ ਇੰਨੀ ਅਕਲ ਹੈਗੀ ਆ। ਚਾਹੇ ਉਹ ਰੈਵਨਿਊ ਦੀ ਅਕਲ ਦੀ ਗੱਲ ਆਪਾਂ ਕਰ ਲਈਏ ਜਾਂ ਉਹ ਜਿਹੜਾ ਜਿਹੜੇ ਹੋਰ ਨਾਲ ਉਹਨਾਂ ਰਿਲੇਟਡ ਇਸ਼ੂ ਉਹਦੇ ਬਾਰੇ ਗੱਲ ਕਰ ਲਈਏ। ਤਾਂ ਇਸ ਕਰਕੇ ਇਹ ਤਾਂ ਠੀਕ ਹੈ, ਇਹਨਾਂ ਦਾ ਇੱਕ ਸਾਲ ਪਹਿਲੋਂ ਇਹ ਹੋਣਾ ਹੀ ਸੀ, ਇਹ ਭਾਣਾ ਸਮਝ ਲਓ ਜੋ ਕਹਣਾ ਇਹ ਵਰਤਣਾ ਹੀ ਵਰਤਣਾ ਸੀਗਾ।
ਕੋਈ ਤਿਆਰੀ ਨਹੀਂ ਹੈ। ਸਾਢੇ ਤਿੰਨ ਸਾਲ, ਪੌਣੇ ਚਾਰ ਸਾਲ ਤੋਂ ਜਿੰਨਾ ਨਾਨ ਸੀਰੀਅਸਨੈਸ ਦੇ ਤਰੀਕੇ ਦੇ ਨਾਲ ਪਾਵਰ ਨੂੰ ਸੈਂਟਰਲਾਈਜ਼ ਕਰਕੇ ਤੇ ਬੱਲੇ ਬੱਲੇ ਨੂੰ ਡੀਸੈਂਟਰਲਾਈਜ਼ ਕਰਕੇ ਇਹਨਾਂ ਨੇ ਪੰਜਾਬ ਨੂੰ ਉਸ ਮੁਹਾਨੇ ਤੇ ਖੜਾ ਕਰ ਦਿੱਤਾ ਕਿ ਹੁਣ ਤੁਹਾਡੇ ਸਾਹਮਣੇ ਪਹਾੜ ਜਿੱਡੀ ਸਮੱਸਿਆ ਹੈ, ਤੁਸੀਂ ਹਰ ਇੱਕ ਨਾਲ ਪੰਗੇ ਲੈ ਰਹੇ ਹੋ। ਆਮ ਆਦਮੀ ਪਾਰਟੀ ਨੂੰ ਖੜੇ ਕਰਨ ਦੇ ਲਈ ਤੁਸੀਂ ਸੈਂਟਰ ਨਾਲ ਕਨਫਰੰਟੇਸ਼ਨ ਕੀਤੀ, ਤੁਸੀਂ ਉਹਨਾਂ ਦੀ ਰਾਜਨੀਤੀ ਖੇਡੀ, ਤੁਸੀਂ ਕੀ ਨਹੀਂ ਕੀਤਾ ਉਹਦੇ ਵਿੱਚੋਂ ਪੰਜਾਬ ਦੇ ਸਿਰ ਦੇ ਉੱਤੇ। ਪੰਜਾਬ ਦਾ ਸਾਰੇ ਜਿਹੜੇ ਤਿੰਨ ਸਾਢੇ ਤਿੰਨ ਸਾਲ ਦੇ ਜਿਹਦੇ ਵਿੱਚ ਇਹ ਗੱਲਾਂ ਕਰਨੀਆਂ ਚਾਹੀਦੀਆਂ ਸੀ, ਅਸੀਂ ਸੰਸਥਾ ਨੂੰ ਤਕੜੇ ਕਰੀਏ, ਅਸੀਂ ਸਿਸਟਮ ਨੂੰ ਤਕੜਾ ਕਰੀਏ, ਅਸੀਂ ਰਿਸੋਰਸਸ ਮੋਬਿਲਾਈਜ਼ ਕਰੀਏ, ਅਸੀਂ ਫੰਕਸ਼ਨਲ ਰਿਲੇਸ਼ਨਸ਼ਿਪ ਰੱਖਿਆ ਜਾਵੇ, ਸੈਂਟਰ ਤੋਂ ਬਿਨਾਂ ਗੁਜ਼ਾਰਾ ਨਹੀਂ ਹੋ ਸਕਦਾ, ਇਹ ਮੰਨ ਕੇ ਚੱਲੀਏ ਆਪਾਂ। ਠੀਕ ਹੈ, ਤੁਹਾਡੀ ਆਪਣੀ ਰਾਜਨੀਤੀ ਹੋਊਗੀ, ਪਰ ਪੰਜਾਬ ਦੇ ਲੋਕਾਂ ਦਾ ਕੀ ਕਸੂਰ ਵਾ? ਤੁਸੀਂ ਤੁਹਾਡਾ ਆਪਣੀ ਕੋਈ ਹੋਊਗੀ, ਉਹਦੇ ਵਿੱਚ ਉਹਨਾਂ ਦਾ ਖੁੰਦਕ ਹੋਊਗੀ, ਉਹਨਾਂ ਦੀ ਖੁੰਦਕ ਤੁਹਾਡੇ ਨਾਲ ਹੋਊਗੀ। ਪੰਜਾਬ ਦੇ ਲੋਕਾਂ ਦੀ ਤੇ ਉਹਨਾਂ ਦੇ ਨਾਲ ਕੋਈ ਖੁੰਦਕ ਨਹੀਂ ਹੈਗੀ। ਸਰਕਾਰ ਸਰਕਾਰ ਵਾ, ਜਿਹੜੀ ਬਣ ਗਈ ਉਹ ਠੀਕ ਆ, ਉਹ ਭਾਣਾ ਸਾਨੂੰ ਮੰਨਣਾ ਪੈਣਾ ਹੀ ਪੈਣਾ, ਪਰ ਉਹਦੇ ਚੋਂ ਕੀ ਕੁਛ ਨਹੀਂ ਅਸੀਂ ਕੱਢ ਸਕਦੇ। ਐਗਜ਼ਾਮਪਲ ਦਿੱਤੀ ਇਹਨਾਂ ਨੇ, ਮਨਮੋਹਨ ਸਿੰਘ ਵਰਗੇ ਨਹੀਂ ਪੈਦਾ ਹੋਣੇ, ਉਸ ਕਿਸਮ ਦੇ ਲੋਕ ਨਹੀਂ ਹੋਣੇ, ਪਰ ਇਹ ਵੀ ਨਹੀਂ ਹੈਗਾ ਵੀ ਇਹਨਾਂ ਦੇ ਨਾਲ ਰਿਜ਼ੋਲਵ ਨਹੀਂ ਕੀਤਾ ਜਾ ਸਕਦਾ। ਪੰਜਾਬ ਜਦੋਂ ਆਉਂਦਾ ਵਾ, ਤੁਸੀਂ ਪੰਜਾਬ ਦੇ ਇਹ ਸਾਰੇ ਏਜੰਡੇ ਨੂੰ, ਪੰਜਾਬ ਦੀਆਂ ਮੰਗਾਂ ਨੂੰ, ਵਧੀਕੀਆਂ ਸਾਰੇ ਗੱਲਾਂ ਕਰਦੇ ਆ, ਧੱਕੇ ਸਾਰੇ ਗੱਲਾਂ ਕਰਦੇ ਆ, ਲੌਜਿਕ ਕਿੱਥੇ ਉਹਦੇ ਵਿੱਚ, ਕਿਸ ਮਾਮਲੇ ਦਾ ਲੌਜਿਕ ਹੈਗਾ? ਹੁਣ ਇਹ ਜਿਹਦਾ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਨਹੀਂ ਦੇ ਰਹੇ ਜਾਂ ਨਹੀਂ ਵਰਤ ਰਹੇ, ਇਹ ਤੇ ਆਪ ਬੈਕਫੁੱਟ ਦੇ ਉੱਤੇ ਆ ਗਏ ਉਸ ਤਰੀਕੇ ਨਾਲ। ਸੋ ਮੇਰਾ ਕਹਿਣ ਤੋਂ ਭਾਵ ਆ ਕਿ ਸਾਨੂੰ ਚੰਗੇ ਸਮਝਦਾਰ ਜਿਹੜੇ ਖਾਸ ਕਰਕੇ ਕਰਤਾ ਧਰਤਾ ਚਾਹੀਦੇ ਆ। ਇਹਨਾਂ ਨੇ ਐਫ ਸੀ ਦੀ ਗੱਲ ਕੀਤੀ ਕਿ ਸਮੇਂ ਦੇ ਵਿੱਚ ਮਨੋਹਰ ਸਿੰਘ ਗਿੱਲ ਹੁੰਦੇ ਸੀ ਪਚਾਸੀ ਛਿਆਸੀ ਦੇ ਵਿੱਚ, ਉਹ ਹਾਊਸ ਹੋਲਡ ਨੇਮ ਬਣ ਗਿਆ ਸੀਗਾ ਵੀ ਐਫ ਸੀ, ਜਿਹੜੇ ਇੱਕ ਗੁਪਤਾ ਸਾਹਿਬ ਵੀ ਹੁੰਦੇ ਸੀਗੇ ਵੀ ਮਨੋਹਰ ਸਿੰਘ ਗਿੱਲ ਆਪਣੀ ਮੰਡੀ ਲੈ ਕੇ ਆਏ, ਚੱਲਦੇ ਫਿਰਦੇ ਰਹਿੰਦੇ ਸੀਗੇ। ਹੁਣ ਬਿਊਰੋਕ੍ਰੇਸੀ ਆਉਂਦੀ ਲੋਕਾਂ ਦੇ ਵਿੱਚ, ਲੋੜ ਹੀ ਨਹੀਂ ਪੈਂਦੀ। ਦੂਸਰੀ ਗੱਲ ਹੈਗੀ ਕਿ ਜਿਹੜਾ ਇਹਨਾਂ ਚੁਣੇ ਹੋਏ ਨੁਮਾਇੰਦਿਆਂ ਦਾ ਜਿਹੜਾ ਐਟੀਟਿਊਡ ਹੈ ਟੁਵਰਡ ਬਿਊਰੋਕ੍ਰੇਸੀ ਦੇ ਵਿੱਚ, ਮੇਰੇ ਵਰਗਾ ਪਿੰਡੋਂ ਉੱਠ ਕੇ ਕੋਈ ਐਮਐਲਏ ਬਣ ਗਿਆ, ਉਹ ਕਹਿੰਦਾ ਮੈਂ ਚੀਫ ਸੈਕਟਰੀ ਤੋਂ ਉੱਤੇ ਹਾਂ, ਮੈਂ ਫਲਾਣੇ ਤੋਂ ਉੱਤੇ ਹਾਂ, ਮੈਂ ਢੀਂਗੜੇ ਤੋਂ ਉੱਤੇ, ਜ਼ਿੰਮੇਵਾਰੀ ਦਾ ਪਾਸਾ ਨਹੀਂ ਹੈਗਾ। ਮੇਰਾ ਕਹਿਣ ਤੋਂ ਭਾਵ ਹੈਗਾ ਕਿ ਉਹਦਾ ਆਊਟਕਮ ਸਾਡੇ ਸਾਰਿਆਂ ਦੇ ਸਾਹਮਣੇ ਹੈ। ਬਾਰਗੇਨਿੰਗ ਕਿੱਥੇ ਇਹਨਾਂ ਦੀ?
ਬਿਲਕੁਲ।
ਬਿਊਰੋਕ੍ਰੇਸੀ ਦਾ ਸਿਸਟਮ ਔਰ ਸਟਰਕਚਰ ਵਾ, ਬਿਊਰੋਕ੍ਰੇਸੀ ਨੂੰ ਤੁਸੀਂ ਗਾਈਡ ਕਰਨਾ, ਤੁਸੀਂ ਜਿਹੜੀ ਖਾਸ ਕਰਕੇ ਪੋਲੀਟੀਕਲ ਡਿਸੀਜਨ ਤੁਸੀਂ ਲੈਣਾ, ਬਿਊਰੋਕ੍ਰੇਸੀ ਕੋ ਤੁਸੀਂ ਸਲਾਹ ਲੈ ਸਕਦੇ ਜੋ, ਪਰ ਕਿੱਥੇ ਤੁਹਾਡੀ ਉਹ ਵਿਜ਼ਡਮ, ਕਿੱਥੇ ਤੁਹਾਡਾ ਫਾਰਸਾਈਟਡਨੈਸ, ਕਿੱਥੇ ਤੁਹਾਡਾ ਉਹ ਏਜੰਡਾ ਕਿ ਜਿਹਦੇ ਵਿੱਚ ਉਸ ਤਰੀਕੇ ਦੇ ਨਾਲ ਤੁਸੀਂ ਉਹਨੂੰ ਸੈਂਟਰ ਦੇ ਵਿੱਚ ਰੱਖ ਕੇ ਤੇ ਇਹ ਸਾਰਾ ਬਣਾ ਲਓ। ਤੁਸੀਂ ਕਦੀ ਵੀ ਚੈਨਲ ਜਿਹੜੇ ਹੁਣ ਟਰੈਕ ਟੂ ਵਾਲਾ ਪਾਸਾ ਵੀ ਹੁੰਦਾ, ਪਰ ਇਹਨਾਂ ਨੇ ਕਿਉਂਕਿ ਕੇਜਰੀਵਾਲ ਨਾਲ ਖੁੰਦਕ ਪੈ ਗਈ, ਸਿਸੋਦੀਆ ਨਾਲ ਖੁੰਦਕ ਪੈ ਗਈ, ਉਹ ਜਿੱਦਾਂ ਹੁੰਦਾ ਨਾ ਦੁਸ਼ਮਣ ਦਾ ਮੈਂ ਜਿਹੜਾ ਹੈਗਾ ਉਹਨੂੰ ਤੁਸੀਂ ਬਣਾ ਕੇ ਬਹਿ ਗਏ ਉਹਦੇ ਵਿੱਚੋਂ ਵੀ ਜੇ ਉਹਨਾਂ ਦੇ ਨਾਲ ਤੁਹਾਡੀ ਨਹੀਂ ਬਣਦੀ ਤੇ ਸਾਡ ਹੁਣ ਦਿੱਲੀ ਦਾ ਤੇ ਪੰਜਾਬ ਦਾ ਸੰਬੰਧ ਕੋਈ ਨਹੀਂ। ਪਹਿਲੀ ਗੱਲ ਤਾਂ ਇਹਨੇ ਇੰਨਾ ਸਮਾਂ ਖਰਾਬ ਕੀਤਾ ਕਿ ਮਾਡਲ ਲਿਆਉਣੇ ਸ਼ੁਰੂ ਕਰਤੇ। ਇਸੇ ਕਰਕੇ ਜਿਹੜੇ ਹੁਣ ਸਮੱਸਿਆ ਹੈਗੀਆਂ, ਇਹਦਾ ਜਿਹੜਾ ਢੇਰ ਲੱਗਾ ਹੈ, ਤੁਸੀਂ ਵੀ ਬਹੁਤ ਕਿਹਾ, ਅਸੀਂ ਵੀ ਕਿਹਾ ਵੀ, ਲਿਖਿਆ ਵੀ, ਪੰਜਾਬ ਆਪਣੇ ਆਪ ਦੇ ਵਿੱਚ ਇੱਕ ਐਂਟੀਟੀ ਹੈਗੀ ਆ, ਪੰਜਾਬ ਦੀ ਆਪਣੇ ਆਪ ਦੇ ਵਿੱਚ ਇੱਕ ਐਗਜ਼ਿਸਟੈਂਸ ਹੈਗੀ ਆ।
ਹੂੰ
ਦਿੱਲੀ ਕੀ ਹੋ ਸਕਦਾ? ਮਹੱਲਾ ਕਨਸੈਪਟ ਜਿਹੜਾ ਹੁੰਦਾ ਪੰਜਾਬ ਤੇ ਲਾਗੂ ਨਹੀਂ ਹੁੰਦਾ। ਸਾਡੇ ਇੱਕ ਸਿਸਟਮ ਹੈਗਾ ਸੀ, ਥੋੜਾ ਡਿਸਫੰਕਸ਼ਨਲ ਹੋਇਆ ਸੀਗਾ ਬਹੁਤ ਸਾਰਾ ਕੁਝ, ਪਰ ਮੇਰਾ ਕਹਿਣ ਤੋਂ ਭਾਵ ਹੈ ਕਿ ਹੁਣ ਆਂਦੇ ਨਾ ਡੁੱਲਿਆਂ ਬੇਰਾਂ ਦਾ ਜਿਹੜਾ ਮਤਲਬ ਡੁੱਲੇ ਬੇਰਾਂ ਦਾ ਤਾਂ ਬਹੁਤ ਕੁਝ ਵਿਗੜ ਗਿਆ।
ਹੂੰ
ਹੁਣ ਇਹਨੂੰ ਰਿਵਾਈਵ ਕਰਨ ਵਾਸਤੇ ਉਹ ਹੋਰ ਇਹਨਾਂ ਨੂੰ ਫਰਸਟ੍ਰੇਟ ਕਰਨਗੇ, ਡੈਸਪੀਰੇਟ ਕਰਨਗੇ। ਆਰਗੂਮੈਂਟ ਲਾਓ ਤੁਸੀਂ, ਤੁਸੀਂ ਦੱਸੋ ਲੋਕਾਂ ਨੂੰ। ਆਪਾਂ ਬਾਰ-ਬਾਰ ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਵਾਈਟ ਪੇਪਰ ਲੈ ਆਓ। ਇਹਨਾਂ ਕੋਲ ਬਹੁਤ ਵੱਡੀ ਓਪਰਚੁਨਿਟੀ ਸੀਗੀ, ਬਾਈ ਦੇ ਵਿੱਚ ਇੱਕ ਵਾਈਟ ਪੇਪਰ ਲੈ ਆਉਂਦੇ, ਉੱਥੋਂ ਏ ਬੀ ਸੀ ਤੋਂ ਸ਼ੁਰੂ ਕਰ ਦਿੰਦੇ ਵੀ ਇਹਨੂੰ ਕਿੱਦਾਂ ਰਿਵਾਈਵ ਕਰਨਾ, ਕਿੱਦਾਂ ਦੇ ਤੁਹਾਡੇ ਵਰਗੇ ਲੋਕ ਬੈਠੇ ਆ, ਲੋਕੀ ਸਲਾਹ ਦੇ ਸਕਦੇ ਆ। ਜਿਹੜੇ ਲੋਕੀ ਅੱਜ ਵੀ ਮੈਂ ਕਹਿੰਦਾ ਕਿ ਜਿਹੜੇ ਹੜ੍ਹਾਂ 'ਚ ਲੋਕ ਰਹਿੰਦੇ ਆ, ਤੁਸੀਂ ਉਹਨਾਂ ਨੂੰ ਪੁੱਛ ਲਓ ਹੜ੍ਹ ਕਿੱਦਾਂ ਰੋਕਣੇ ਆ, ਆਉਣ ਵਾਲੇ ਬੰਦੋਬਸਤ ਕੀ ਕਰਨਾ।
ਹੂੰ
ਸਰਕਾਰਾਂ ਪਿਛਾਂਹ ਹਟ ਜੇ, ਉਹਨਾਂ ਨੂੰ ਮਿਨੀਮਮ ਜਿਹੜਾ ਉੱਥੇ ਖਰਚਾ ਹੁੰਦਾ ਉਹ ਦੇ ਦਿੱਤਾ ਜਾਵੇ। ਕਾਰ ਸੇਵਾ ਦਾ ਕਨਸੈਪਟ ਸਾਡੇ ਬਹੁਤ ਵੱਡਾ, ਪਰ ਗੱਲ ਕਰੇ ਕੀ? ਗੱਲ ਤੇ ਹੁੰਦਾ ਵੀ ਤੁਸੀਂ ਕਿਸੇ ਦੀ ਸਲਾਹ ਲਓ, ਆਪਸ ਵਿੱਚ ਸਲਾਹ ਕਰੋ, ਕੋਈ ਤੁਸੀਂ ਫੀਡਬੈਕ ਲਓ ਉਹਦੇ ਵਿੱਚੋਂ। ਇਹਨਾਂ ਦੀ ਫੀਡਬੈਕ ਤੋਂ ਹੁੰਦੀ ਸੀ ਵੀ ਕਲੈਕਟ ਕਰ ਦਿਓ ਜੀ, ਸਭ ਕੁਝ ਹੋ ਗਿਆ। ਤਾਂ ਮੇਰਾ ਕਹਿਣ ਤੋਂ ਭਾਵ ਹੈਗਾ ਚੈਨਲ ਬੰਦ, ਉਹਨਾਂ ਨੂੰ ਵੀ ਪਤਾ, ਉਹ ਵੀ ਡੈਸਪਰੇਟ ਕਰਨ ਡਏ ਆ। ਹਰ ਇੱਕ ਦੀ ਰਾਜਨੀਤੀ ਤਾਂ ਹੁੰਦੀ ਆ ਵੀ ਇਹਨਾਂ ਦੇ ਪੱਲੇ ਤਾਂ ਕੁਝ ਹੈ ਨਹੀਂਗਾ, ਧੇਲਾ ਕੁਝ ਹੈ ਨਹੀਂਗਾ, ਤੇ ਇਸ ਕਰਕੇ ਇਹਨਾਂ ਨੂੰ ਇਸ ਤਰੀਕੇ ਨਾਲ ਖਿੱਚੋ, ਕਿਉਂਕਿ ਸਾਰੇ ਪਾਸੇ ਵੱਲ ਫਸੇ ਆ, ਰਾਜਨੀਤੀ ਹੋ ਰਹੀ, ਉਹ ਵੀ ਬਹੁਤ ਅਨਫੋਰਚੂਨੇਟ ਆ। ਪੁਆਇੰਟ ਇਹ ਸੀਗਾ ਵੀ ਐਡੀ ਵੱਡੀ ਤਰਾਸਦੀ। ਹੁਣ ਮੈਂ ਇੱਕ ਹੋਰ ਗੱਲ ਇੱਥੇ ਕਹਿਣੀ ਚਾਹੁੰਦਾ, ਸਾਡੇ ਲੀਡਰਸ਼ਿਪ ਨੂੰ ਜਾਂ ਸਾਨੂੰ ਵੀ ਥੋੜਾ ਜਿਹਾ ਬਹੁਤ ਅਲਰਟ ਹੋਣਾ ਚਾਹੀਦਾ, ਬਹੁਤ ਸੰਭਲਣਾ ਚਾਹੀਦਾ। ਜਿਹੜੀਆਂ ਪੁਰਾਣੀਆਂ ਗੱਲਾਂ ਦਾ ਲੌਜਿਕ ਬਾਰ-ਬਾਰ ਕੰਮ ਨਹੀਂ ਆਉਂਦਾ, ਕਿਉਂਕਿ ਮੈਂ ਦੇਖਿਆ ਸਭ ਨੂੰ ਪਤਾ, ਚਲੋ ਠੀਕ ਆ, ਆਪਾਂ ਕਹਿੰਦੇ ਆਜ਼ਾਦੀ ਦੇ ਵਿੱਚ ਸਾਡਾ ਬਹੁਤ ਵੱਡਾ ਰੋਲ ਹੋਇਆ, ਉਹ ਇੱਕ ਲੈਵਲ ਤੱਕ ਉਹਦੀ ਰੈਕਗਨੀਸ਼ਨ ਸੀਗੀ, ਇੱਕ ਲੈਵਲ ਤੱਕ ਰਿਸਪੈਕਟ ਹੈਗੀ ਸੀਗੀ, ਗ੍ਰੀਨ ਰੈਵੋਲੂਸ਼ਨ ਦੀ ਹੈਗੀ ਸੀ, ਅਜੇ ਵੀ ਹੈਗੀ ਆ। ਅੱਜ ਪੰਜਾਬ ਕੰਟਰੀਬਿਊਟ ਨਹੀਂ ਕਰਦਾ ਤੇ ਤੁਹਾਡੇ ਗੋਦਾਮ ਦਾਣੇ ਜਿਹੜੇ ਆ ਉਹਦਾ ਸਵਾਲ ਖੜਾ ਹੁੰਦਾ, ਪਰ ਉਹਦੇ ਲਈ ਤੁਹਾਨੂੰ ਕੋਈ ਇੱਕ ਸਟਰੋਂਗ ਫੁਟਿੰਗ ਚਾਹੀਦੀ ਆ ਕਿ ਜਿਹਦੇ ਨਾਲ ਤੁਸੀਂ ਵਨ ਟੂ ਵਨ ਗੱਲ ਕਰ ਸਕੋ। ਪੁਆਇੰਟ ਇਹ ਹੈਗਾ ਵਾ ਕਿ ਸਿਰਫ ਉਹਦਾ ਬਹਾਨਾ ਦੇ ਕੇ, ਕਿਉਂਕਿ ਆਰਗੂਮੈਂਟ ਨਹੀਂ ਹੁੰਦਾ, ਹੁਣ ਨਵੇਂ ਆਰਗੂਮੈਂਟ ਦੀ ਲੋੜ ਹੈਗੀ ਆ।
ਹੂੰ
ਨਵਾਂ ਪੰਜਾਬ ਜਿਹੜਾ ਜਿਹੜਾ ਨਵੀਆਂ ਹਾਲਾਤ ਹੈਗਾ ਉਹਨੂੰ ਨਜਿੱਠਣ ਵਾਸਤੇ ਤੁਹਾਡੇ ਕੋਲ ਬਹੁਤ ਵੱਡਾ ਪਰਸਪੈਕਟਿਵ, ਬਹੁਤ ਵੱਡਾ ਏਜੰਡਾ, ਇਨਫੋਰਮੇਸ਼ਨ ਚਾਹੀਦੀ ਆ ਔਰ ਵਿਲ ਚਾਹੀਦੀ ਆ। ਇਹ ਇੰਨੇ ਡੀਮੋਰਲਾਈਜ਼ ਹੋ ਚੁੱਕੇ ਆ, ਜਿੱਦਾਂ ਤੁਸੀਂ ਗੱਲ ਕੀਤੀ ਆ, ਜਿਹੜਾ ਹਜ਼ਾਰ ਬੰਦਾ ਆਇਆ ਉਹ ਹਜ਼ਾਰ ਤੇ ਦੇ ਦੇਣਗੇ, ਉਹਨਾਂ ਦੇ ਚੇਅਰਮੈਨ ਵੀ ਹੋਣਗੇ, ਮੰਡੀਆਂ ਸਮਤੀਆਂ ਬਹੁਤ ਕੁਝ ਹੁੰਦੇ, ਹਜ਼ਾਰ ਤਾਂ ਕੁਛ ਨਹੀਂ।
ਹੂੰ
ਗੱਲ ਤੇ ਹੈ ਕਿ ਜਦੋਂ ਪੰਜ ਸੱਤ ਦਸ ਹਜ਼ਾਰ ਤੋਂ ਗੱਲ ਅੱਗੇ ਪਹੁੰਚੂਗੀ ਦਾਨੀਆਂ ਤੋਂ, ਗੱਲ ਉੱਥੇ ਆਣ ਕੇ ਪਤਾ ਲੱਗਣਾ। ਤੋਂ ਇਸ ਕਰਕੇ ਸਟੇਟ ਨੂੰ ਚੈਰੀਟੇਬਲ ਨਾ ਬਣਾਓ, ਇਹਨੂੰ ਵੈਲਫੇਅਰ ਰਹਿਣ ਦਿਓ, ਆਪਣੀ ਜ਼ਿੰਮੇਵਾਰੀ ਸਮਝੋ ਤੇ ਲੋਕਾਂ ਦੀਆਂ ਜੋ ਪ੍ਰੋਬਲਮਸ ਹੈਗੀਆਂ ਤੁਹਾਡੀਆਂ, ਕੋਈ ਮੈਨ ਮੇਡ ਆ, ਕਲੈਮਿਟੀ ਵਾਲਾ ਪਾਰਟ ਵੀ ਹੈਗਾ, ਪਰ ਕਲੈਮਿਟੀ ਸਾਰੀ ਦੁਨੀਆ ਚ ਆਉਂਦੀ ਆ, ਉੱਥੇ ਸਰਕਾਰ ਰਿਸਪੌਂਡ ਕਰਦੀ ਆ, ਇਹ ਸਰਕਾਰ ਰਿਸਪੌਂਡ ਨਹੀਂ ਕਰ ਰਹੀ।
ਜਦੋਂ ਆਮ ਦਾਨੀਆਂ ਤੇ ਹੋਊਗੀ ਗੱਲ ਤਾਂ ਫਿਰ ਹੂੰ
ਇਹੀ ਦੀ ਕ੍ਰਿਮੀਨਲ ਜਿਹੜੀ ਹੈਗੀ ਆ ਉਹ ਇਹਦੀ ਨੈਗਲੈਕਟ ਕਹਿ ਲਓ ਜਾਂ ਇਰਰਿਸਪੌਂਸਿਬਿਲਟੀ।
ਨਹੀਂ ਕਰ ਰਹੇ, ਬਿਲਕੁਲ।